ਇੱਕ ਵੱਡੀ ਖਬਰ ਸਾਦਿਕ ਜ਼ਿਲ੍ਹਾ ਫਰੀਦਕੋਟ ਤੋਂ ਆ ਰਹੀ ਹੈ, ਜਿੱਥੇ ਅਕਾਲ ਅਕੈਡਮੀ ਦੇ ਵੈਨ ਡਰਾਈਵਰ ਵੱਲੋਂ ਸਕੂਲ ਦੇ ਮਾੜੇ ਪ੍ਰਬੰਧਾਂ ਅਤੇ ਵਧੀਕੀਕਰਨ ਦੇ ਦੋਸ਼ ਲਗਾਏ ਗਏ ਹਨ। ਜਦ ਇਸ ਬਾਰੇ ਪ੍ਰਿੰਸੀਪਲ ਸੁਸ਼ੀਲ ਸੁਨੀਤਾ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਦਾ ਪੱਖ ਜਾਣਨ ਦੀ ਕੋਸ਼ਿਸ਼ ਕੀਤੀ, ਤਾਂ ਉਹਨਾਂ ਦੇ ਸਟਾਫ ਵੱਲੋਂ ਦੱਸਣ ਮੁਤਾਬਕ ਸਕੂਲ ਦੇ ਵਿੱਚ ਪ੍ਰਿੰਸੀਪਲ ਹਾਜ਼ਰ ਨਹੀਂ ਸਨ। ਜਦ ਉਹਨਾਂ ਨੂੰ ਫੋਨ ਰਾਹੀਂ ਉਹਨਾਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਦਾ ਫੋਨ ਵੀ ਸਵਿਚ ਆਫ ਪਾਇਆ ਗਿਆ। ਦੇਖਦੇ ਹਾਂ ਇਸ ਵੀਡੀਓ ਦੇ ਵਿੱਚ ਕੀ ਹੈ ਪੂਰਾ ਮਾਮਲਾ।
ਪਹਿਲਾਂ ਜਿਹੜਾ ਪ੍ਰਬੰਧ ਸੀ ਜਾਂ ਪੜ੍ਹਾਈ ਸੀ, ਹੁਣ ਬਿਲਕੁਲ ਨਹੀਂ ਗੀ। ਸਾਰੇ ਸਕੂਲਾਂ ਨਾਲੋਂ ਫੀਸਾਂ ਵੱਧ ਆ ਜੀ, ਮਤਲਬ ਉਹ ਬ- ਨਿੱਕੀਆਂ ਨਿੱਕੀਆਂ ਬੱਚੀਆਂ ਦੇ ਹੀ ਰੌਲੇ ਪਈ ਜਾਂਦੇ ਆ। ਮੈਂ ਇਹਨਾਂ ਨੂੰ ਆਖਿਆ ਵੀ ਪ੍ਰਬੰਧ ਠੀਕ ਕਰੋ ਸਕੂਲ ਦਾ, ਤੇ ਇਹ ਅਕਾਊਂਟੈਂਟ ਦੀ ਭਾਸ਼ਾ ਸੀ ਪ੍ਰਭਜੀਤ ਸਿੰਘ ਆ ਜਿਹੜਾ, ਕਹਿੰਦਾ ਜਿਨ੍ਹਾਂ ਦੀਆਂ ਘਰੇ ਬੈਠੀਆਂ ਨਿਕਲ ਜਾਂਦੀਆਂ ਕਹਿੰਦਾ।
ਅੱਛਾ, ਇਹ
ਵੀ ਇਹ ਬੋਲੀ ਵੀ ਐਡੀ ਮਾੜੀ।
ਇਹਦੀ ਇਹਨਾਂ ਨੇ ਅਹ, ਜਿਹੜੀ ਰੋਲ ਨੰਬਰ ਸੀਗਾ ਉਹ ਨਹੀਂ ਦਿੱਤਾ ਗਾ। ਪੇਪਰ ਦੇ ਵਿੱਚ ਇਹ ਡੀਸੀ ਸਾਹਿਬ ਦੇ ਗਿਆ, ਪੇਸ਼ ਹੋਇਆ ਜਾ ਕੇ। ਜਦੋਂ ਪੇਸ਼ ਹੋਇਆ ਜਾ ਕੇ ਉੱਥੇ, ਫਿਰ ਇਹਨੂੰ ਰੋਲ ਨੰਬਰ ਦਿੱਤਾ ਇਹਨਾਂ ਯਾਰ। ਮੈਡਮ ਇਹ ਬੋਲਦੀ ਹੈ ਮੇਰੇ ਘਰ ਵਾਲਾ ਐਡਵੋਕੇਟ ਆ, ਮੈਂ ਮਤਲਬ ਕਿ ਕੁਝ ਵੀ ਕਰੋ। ਐਡਵੋਕੇਟ ਤਾਂ ਐਂ ਤਾਂ ਹਰੇਕ ਨੂੰ ਹਰੇਕ ਫਾਈਲ ਆ ਦੇਵੇ।
ਵੀਰ ਜੀ, ਪ੍ਰਿੰਸੀਪਲ ਦੇ ਇੱਥੇ ਗੱਡੀਆਂ ਚੱਲਦੀਆਂ, ਸਾਰਾ ਕੁਝ ਮੈਨੇਜਮੈਂਟ ਉਹ ਵੀ ਨਾਲ ਹੀ ਦੇਖਦੇ ਆ, ਇੱਡੀ ਕੋਈ ਗੱਲ ਨਹੀਂ ਹੈਗੀ ਵੀਰ ਜੀ।
ਪ੍ਰਿੰਸੀਪਲ ਮੈਡਮ ਸਾਰਾ ਉਹਨਾਂ ਦੇ ਹੈਗਾ।
ਮੈਨੇਜਮੈਂਟ ਸਾਰਾ ਕੁਝ ਹੈਗਾ ਜੀ, ਸਾਰਾ ਇੱਕੋ ਮੈਨੇਜਮੈਂਟ ਹੈ ਜੀ ਉਹਨਾਂ ਦੇ ਵਿੱਚ।
करना चाहते हैं वो अभी स्विच ऑफ है, कृपया कुछ समय पश्चात।
ਰਵਨੀਤ ਸਿੰਘ ਜੀ।
ਕਿੱਥੋਂ ਬਿਲੋਂਗ ਕਰਦੇ ਤੁਸੀਂ?
ਛੋਟੀ ਕਾਨੇ ਵਾਲੀ।
ਅੱਜ ਇੱਥੇ ਅਕਾਲ ਅਕੈਡਮੀ ਦੇ ਵਿੱਚ ਤੁਹਾਡੇ ਨਾਲ ਕੀ ਹੋਇਆ ਹੈ, ਵਾਪਰਿਆ ਹੈਗਾ, ਉਹਦੇ ਬਾਰੇ ਦੱਸਿਓ ਜੀ।
ਮੈਮ, ਆਪਣਾ ਆਪਣੇ ਬੱਚੇ ਪੜ੍ਹਦੇ ਜੀ ਇੱਥੇ।
ਜੀ।
ਗੁੜੀਆ ਪਲੱਸ ਟੂ ਚ ਆ। ਸ਼ੁ- ਸ਼ੁਰੂ ਤੋਂ ਲੈ ਕੇ ਇੱਥੇ ਹੀ ਪੜ੍ਹਦੇ ਆ।
ਹੂੰ।
ਤੇ ਦੋ ਕੁ ਸਾਲ ਤਿੰਨ ਪਹਿਲਾਂ ਹੀ ਇੱਥੇ ਗ- ਅਠਾਈ ਸੀਟਰ ਬੱਸ ਆ ਆਪਣੀ, ਰਿਸ਼ਤੇਦਾਰਾਂ ਨਾਲ ਸਾਂਝੀਆਂ ਤਿੰਨ ਗੱਡੀਆਂ।
ਹੂੰ। ਹੂੰ।
ਤੇ ਮੈਮ, ਉਹ ਮਤਲਬ ਇਹ ਆ ਸਕੂਲ ਦੇ ਪ੍ਰਬੰਧਾਂ ਨੂੰ ਲੈ ਕੇ ਨਾ ਜੀ ਮ- ਮੈਡਮ ਪ੍ਰਿੰਸੀਪਲ ਤੇ ਅਕਾਊਂਟੈਂਟ ਨਿੱਜੀ ਰੰਜਿਸ਼ ਰੱਖਣ ਲੱਗ ਗਏ ਮਾੜੇ ਪ੍ਰਬੰਧਾਂ ਨੂੰ ਲੈ ਕੇ।
ਹੂੰ। ਜੀ।
ਤੇ ਉਹ ਇਹਨਾਂ ਨੇ ਗੱਡੀ ਪ੍ਰਾਈਵੇਟ ਕਰਤੀ, ਮਤਲਬ ਜੋ ਜਿਹੜਾ ਪਰਮਿੰਦਰ ਸਿੰਘ ਆ ਜੀ, ਮਤਲਬ ਸਾਰੀਆਂ ਗੱਡੀਆਂ ਨੂੰ ਡੀਲ ਕਰਦਾ ਏ ਇਹ ਮਤਲਬ ਅਦਾਰਿਆਂ ਦੀਆਂ ਨੂੰ।
ਹੂੰ ਹੂੰ।
ਤੇ ਉਹਦੇ ਨਾਲ ਮਤਲਬ ਹਨਾ ਡਿਪਾਰਟਮੈਂਟ ਅਲੱਗ-ਅਲੱਗ ਆ, ਪਰ ਮੈਮ ਰੰਜਿਸ਼ ਕਰਕੇ ਉਹ ਤੋਂ ਮਤਲਬ ਹੁਣ ਜੇ ਪੁੱਛੋਗੇ ਤੁਸੀਂ ਤਾਂ ਉਹ ਕਹੂਗੀ ਨਾ ਟਰਾਂਸਪੋਰਟ ਦਾ ਇਸ਼ੂ ਆ, ਪਰ ਪ੍ਰਿੰਸੀਪਲ ਨੇ ਨਿੱਜੀ ਰੰਜਿਸ਼ ਰੱਖ ਕੇ ਇਹ ਸਾਰਾ ਕੁਝ ਕੀਤਾ ਜੀ।
ਹੂੰ ਹੂੰ। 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 ਹੂੰ, ਕਿਉਂ ਕੀਤਾ ਇਹ?
ਬਸ ਆ ਰੰਜਿਸ਼ ਮੈਮ।
ਮਤਲਬ ਕਿ ਰੰਜਿਸ਼ ਕਾਹਦੀ ਹੈਗੀ ਆ?
ਰੰਜਿਸ਼ ਮੈਮ, ਜਿਵੇਂ ਹੁਣ ਹਨਾ ਨਿੱਕੀਆਂ ਨਿੱਕੀਆਂ ਗੱਲਾਂ ਸੀਗੀਆਂ, ਜਿਵੇਂ ਇੱਕ ਦਿਨ ਸਕੂਲ ਤੋਂ ਤਾਂ ਬਿਲਡਿੰਗ ਦਾ ਖੜੇਪ ਡਿੱਗਿਆ, ਬੱਚਿਆਂ ਨੇ ਦੱਸਿਆ, ਤੇ ਮੈਂ ਉਹ ਵੇਖਣ ਚਲਾ ਗਿਆ।
ਹੂੰ। ਹੂੰ।
ਪਹਿਲਾਂ ਮੈਨੂੰ ਅੰਦਰ ਨਾ ਜਾਣ ਦੇਣ।
ਹੂੰ।
ਤੇ ਉਹ ਇਹ ਇਹ ਇਹਨਾਂ ਨੇ ਬੇਲੋੜੀ ਦਖਲਅੰਦਾਜ਼ੀ ਕਹਿੰਦੇ ਵੀ ਇਹ ਦਿੰਦਾ ਜੀ, ਹਾਲਾਂਕਿ ਮੇਰਾ ਇੱਥੇ ਜ਼ਮੀਨ ਦਾ ਵੱਟ ਦਾ ਰੌਲਾ ਨਹੀਂਗਾ।
ਹੂੰ। ਹੂੰ।
ਪ੍ਰਬੰਧਾਂ ਨੂੰ ਲੈ ਕੇ ਮੈਮ ਅਸੀਂ ਫੀਸ ਭਰਦੇ ਆਂ, ਫੀਸਾਂ ਕਿੰਨੀਆਂ ਮਹਿੰਗੀਆਂ ਐ, ਪੰਜਾਹ ਪੰਜਾਹ ਹਜ਼ਾਰ ਰੁਪਈਆ ਇੱਕ ਬੱਚੇ ਦੀ ਵੱਧ ਫੀਸ ਆ, ਮਤਲਬ ਕੱਲੀ, ਤੇ ਇੰਨੇ ਇੰਨੀਆਂ ਫੀਸਾਂ ਦਿੰਨੇ ਆਂ।
ਹੂੰ।
ਹਾਲਾਂਕਿ ਅਸੀਂ ਜੋ ਇਹ ਸ਼ੁਰੂ ਤੋਂ ਆ, ਜਦੋਂ ਦੇ ਬਾਬਾ ਜੀ ਨੇ ਇਹਨੇ ਸੇਵਾ ਕਰਾਈ ਸੀ ਕਾਰ ਸੇਵਾ ਲੈਣੀ।
ਹੂੰ।
ਮਤਲਬ ਉਦੋਂ ਦੇ ਜੁੜੇ ਆ ਤੇ ਇੱਥੇ ਪੰਦਰਾਂ ਵੀਹ ਸਾਲ ਪਹਿਲਾਂ ਜਿਹੜਾ ਪ੍ਰਬੰਧ ਸੀ ਜਾਂ ਪੜ੍ਹਾਈ ਸੀ, ਹੁਣ ਬਿਲਕੁਲ ਨਹੀਂ ਗੀ। ਸਾਰੇ ਸਕੂਲਾਂ ਨਾਲੋਂ ਫੀਸਾਂ ਵੱਧ ਆ ਜੀ, ਪੜ੍ਹਾਈ ਜਮਾਂ ਹੀ ਨਿਘਾਰ ਆ ਜੀ।
ਹੂੰ
ਨੇੜਿਓਂ ਮੈਂ ਦੋ ਸਾਲ ਮਤਲਬ ਬਾਹਲਾ ਨੇੜਿਓਂ ਵੇਖਿਆ, ਪ੍ਰਬੰਧਾਂ ਨੂੰ ਲੈ ਕੇ ਹੀ ਮਤਲਬ ਇਹ ਰੰਜਿਸ਼ ਲ- ਰੱਖਣ ਲੱਗ ਗਈ।
ਹੂੰ ਇੱਕ ਤਾਂ ਤੁਸੀਂ ਕਿਹਾ ਸੀਗਾ ਕਿ ਬਿਲਡਿੰਗ ਜਿਹੜੀ ਹੈਗੀ ਉਹਦਾ ਖੱਪੜ ਉੱਪਰੋਂ ਡਿੱਗਿਆ ਸੀ, ਇੱਕ ਤਾਂ ਉਹ ਸੀ, ਹੋਰ ਕੀ ਸੀਗਾ ਜਿਹੜਾ ਤੁਸੀਂ ਧਿਆਨ ਦੇ ਵਿੱਚ?
ਹਾਂ, ਹੋਰ ਮੈਮ ਨਿੱਕੀਆਂ ਨਿੱਕੀਆਂ ਬੱਚੀਆਂ ਸੀਗੀਆਂ, ਮਤਲਬ ਹਨਾ ਵੀ ਉਹ ਮਤਲਬ ਉਹ ਬ- ਨਿੱਕੀਆਂ ਨਿੱਕੀਆਂ ਬੱਚੀਆਂ ਦੇ ਹੀ ਰੌਲੇ ਪਈ ਜਾਂਦੇ ਆ। ਮੈਂ ਇਹਨਾਂ ਨੂੰ ਆਖਿਆ ਵੀ ਪ੍ਰਬੰਧ ਠੀਕ ਕਰੋ ਸਕੂਲ ਦਾ, ਤੇ ਇਹ ਅਕਾਊਂਟੈਂਟ ਦੀ ਭਾਸ਼ਾ ਸੀ ਪ੍ਰਭਜੀਤ ਸਿੰਘ ਆ ਜਿਹੜਾ, ਕਹਿੰਦਾ ਜਿਨ੍ਹਾਂ ਦੀਆਂ ਘਰੇ ਬੈਠੀਆਂ ਨਿਕਲ ਜਾਂਦੀਆਂ, ਕਹਿੰਦਾ ਵੀ ਇਹ ਬੋਲੀ ਵੀ ਐਡੀ ਮਾੜੀ ਹੈ।
ਮਤਲਬ ਕਿੱਦਾਂ ਦੇ? ਹੂੰ ਅੱਛਾ, ਇਹ ਉਹ
ਅਸੀਂ ਇਸ ਕੰਮ ਨੂੰ ਥੋੜੀ ਇਹਨਾਂ ਦੇ ਵਿਸ਼ਵਾਸ ਤੇ ਬੱਚੇ ਭੇਜਦੇ ਹਾਂ ਇੱਥੇ।
ਜੀ। ਤੁਸੀਂ ਕੀ ਕਹਿਣਾ ਚਾਹੋਗੇ ਇਹਨਾਂ ਦੇ ਨਾਲ ਲੈ ਕੇ? ਤੁਸੀਂ ਭਾਰਤੀ ਕਿਸਾਨ ਯੂਨੀਅਨ ਤੋਂ ਇੱਥੇ ਆਏ ਹੋ।
ਅਸੀਂ ਭੈਣ ਜੀ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਇਹਦੇ ਨਾਲ ਅਹ, ਬੱਚੇ ਵਾਲਾ ਇਹਨਾਂ ਨੇ ਧੱਕਾ ਕੀਤਾ ਨਾ, ਉਹ ਸਾਡੇ ਤੋਂ ਬਰਦਾਸ਼ਤ ਨਹੀਂ ਹੁੰਦਾ ਗਾ। ਕਿਉਂ ਬੱਚੇ ਦੀ ਇਹਨਾਂ ਨੇ ਅਹ, ਜਿਹੜੀ ਰੋਲ ਨੰਬਰ ਸੀਗਾ ਉਹ ਨਹੀਂ ਦਿੱਤਾ ਗਾ। ਪੇਪਰ ਦੇ ਵਿੱਚ ਇਹ ਡੀਸੀ ਸਾਹਿਬ ਦੇ ਗਿਆ, ਪੇਸ਼ ਹੋਇਆ ਜਾ ਕੇ, ਜਦੋਂ ਪੇਸ਼ ਹੋਇਆ ਜਾ ਕੇ ਉੱਥੇ ਫਿਰ ਇਹਨੂੰ ਰੋਲ ਨੰਬਰ ਦਿੱਤਾ ਇਹਨਾਂ ਨੇ।
ਹੂੰ
ਕਿਹੜੀ ਕਲਾਸ ਦਾ ਰੋਲ ਨੰਬਰ?
ਪਲੱਸ ਟੂ ਦਾ ਜੀ। ਤੇ ਤਾਜ ਸਕੂਲ 'ਚ ਪੇਪਰ ਹੋਣੇ ਸੀਗੇ, ਪੌਣੇ ਦਸ ਵਜੇ ਪਹੁੰਚਿਆ ਵਿਚਾਰਾ ਉੱਥੋਂ, ਨੌ ਕੁ ਵਜੇ ਮਤਲਬ ਕਿ ਗੱਲਬਾਤ ਕੀਤੀ, ਅਫਸਰਾਂ ਨੇ ਚੰਗੀ ਸੁਣੀ ਇਹਦੀ, ਜਿਹੜਾ ਮਤਲਬ ਕਿ ਟਾਈਮ ਸਿਰ ਇਹਨੂੰ ਰੋਲ ਨੰਬਰ ਦਵਾਤਾ।
ਪਲੱਸ ਟੂ ਕਲਾਸ ਦਾ। ਹੂੰ ਇਹ ਬਾਈ ਕਿੰਨੇ ਟਾਈਮ ਤੋਂ ਸਕੂਲ ਦੇ ਵਿੱਚ ਵੈਨ ਚਲਾ ਰਹੇ ਨੇ?
ਇਹ ਤਿੰਨ ਕੁ ਸਾਲ ਤੋਂ ਚਲਾ ਰਿਹਾ ਜੀ।
ਤਿੰਨ ਸਾਲ ਤੋਂ।
ਹਾਂਜੀ।
ਜਿਹੜੇ ਇਹਨਾਂ ਦਾ ਐਗਰੀਮੈਂਟ ਸੀ ਉਹ ਟਾਈਮ ਤੋਂ ਪਹਿਲਾਂ ਤੋੜ ਦਿੱਤਾ ਗਿਆ ਹੈ।
ਇਹਨਾਂ ਨੇ ਉਹ ਬਹੁਤ ਧੱਕੇਸ਼ਾਹੀ ਕੀਤੀ। ਉਹ ਇੱਕ ਨਾ ਮਤਲਬ ਕਿ ਗੁੰਡਾਗਰਦੀ ਰਾਜ ਕਹਿੰਦੇ ਆ ਇਸ ਚੀਜ਼ ਨੂੰ ਆਪਾਂ ਸਾਰੇ ਆਮ ਹੀ ਪੰਜਾਬੀ ਦੇ ਵਿੱਚ।
ਹੂੰ ਹੂੰ ਹੂੰ
ਇਹਨਾਂ ਨੇ ਧੱਕੇਸ਼ਾਹੀ ਨਾਲ ਇਹਦਾ ਕੰਟਰੈਕਟ ਤੋੜਿਆ, ਤੋੜ ਨਹੀਂ ਸਕਦਾ ਜੀ ਕੋਈ ਵੀ।
ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਕਿ ਅਕੈਡਮੀ ਦੇ ਵਿੱਚ ਜੋ ਵੀ ਵਾਪਰ ਰਿਹਾ, ਜੋ ਹੁਣ ਦੇਖੋ ਇਹ ਕੋਲ ਰਹਿੰਦੇ ਆ, ਨਜ਼ਦੀਕ ਰਹਿੰਦੇ ਆ, ਇਹਨਾਂ ਨੇ ਜੋ ਕੁਝ ਦੇਖਿਆ ਅੱਖੀ ਦੇਖ ਕੇ ਉਹਨਾਂ ਨੂੰ ਮਤਲਬ ਕਿ ਸੁਧਾਰਨ ਦਾ ਕਿਹਾ, ਤੁਹਾਨੂੰ ਲੱਗਦਾ ਵੀ ਇਹ ਰੰਜਿਸ਼ ਵੀ ਉਹਨਾਂ ਨਾਲ ਇਹਨਾਂ ਨਾਲ ਕੱਢੀ ਜਾ ਰਹੀ ਹੈ ਵੀ ਸਕੂਲ ਦੇ ਭੇਦ ਖੁੱਲ ਰਹੇ ਨੇ?
ਹਾਂਜੀ। ਸੱਚ ਸੁਣਨਾ ਬਹੁਤ ਔਖਾ ਭੈਣ ਜੀ, ਸੱਚ ਸੁਣਨਾ ਬਹੁਤ ਔਖਾ। ਉਹਨਾਂ ਨੂੰ ਸੱਚ ਸੁਣਾਈ ਮਤਲਬ ਕਿ ਦੇ ਰਿਹਾ।
ਬਿਲਕੁਲ।
ਇੱਕ ਬਾਬਾ ਜਸਵਿੰਦਰ ਸਿੰਘ ਆ ਜਿਹੜਾ ਮ- ਮਦਦ ਕਰਦਾ ਸੀ, ਉਹਨੂੰ ਵੀ ਇਹਨਾਂ ਨੇ ਬਿਠਾ ਲਿਆ।
ਹੂੰ
ਤਿੰਨ ਬੈਠਕਾਂ ਹੋਈਆਂ ਸਾਡੀਆਂ ਇੱਥੇ ਸਾਰੇ ਜਿੰਨੇ ਇਹ ਵਿਦਿਅਕ ਸਭਾ ਦੀ ਜ਼ਮੀਨ ਹੈ, ਤੁਹਾਨੂੰ ਇੱਕ ਮੈਂ ਹੋਰ ਦੱਸ ਦਿਆਂ, ਸਾਡੇ ਤਿੰਨ ਪਿੰਡਾਂ ਦੀ ਕਾਟ ਹੈ ਇਹ, ਇਹ ਵੀਰੇ ਵਾਲਾ, ਪਿੰਡੀ ਤੇ ਮਰਾੜ, ਇਹਨਾਂ ਤਿੰਨਾਂ ਪਿੰਡਾਂ ਦੀ ਕਾਟ ਆ।
ਹੂੰ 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 ਬਿਲਕੁਲ।
ਪਹਿਲੀ ਗੱਲ ਤਾਂ ਇਹਦੇ ਵਿੱਚ ਇਹਨਾਂ ਤਿੰਨਾਂ ਪਿੰਡਾਂ ਦੀ ਕਮੇਟੀ ਹੋਣੀ ਚਾਹੀਦੀ ਦੇਖ ਰੇਖ ਵਾਸਤੇ।
ਹੂੰ
ਜੋ ਤਿੰਨ ਪਿੰਡਾਂ ਦੀ ਕਾਟ, ਇਹਨਾਂ ਤੋਂ ਸਹੂਲਤ ਹੀ ਕੋਈ ਨਹੀਂ ਪਿੰਡਾਂ ਨੂੰ।
ਹੂੰ
ਉਲਟਾ ਇਹਨਾਂ ਦਾ ਇਹਨਾਂ ਨੇ ਆਪਦਾ ਰਾਜ ਚਲਾ ਛੱਡਿਆ। ਮੈਡਮ ਇਹ ਬੋਲਦੀ ਹੈ ਮੇਰੇ ਘਰ ਵਾਲਾ ਐਡਵੋਕੇਟ ਆ, ਮੈਂ ਮਤਲਬ ਕਿ ਕੁਛ ਵੀ ਕਰੋ, ਐਡਵੋਕੇਟ ਤਾਂ ਐਂ ਤਾਂ ਹਰੇਕ ਨੂੰ ਹਰੇਕ ਫਾਈਲ ਆ ਦੇਵੇ, ਪਰ ਇਹਨਾਂ ਨੇ ਧੱਕੇਸ਼ਾਹੀ ਕੀਤੀ ਹੈ ਰਮਣੀਤ ਨਾਲ ਤੇ ਰਮਣੀਤ ਦੇ ਰਿਸ਼ਤੇਦਾਰਾਂ ਨਾਲ।
ਬਿਲਕੁਲ ਬਿਲਕੁਲ।
ਉਹਦੇ ਮਤਲਬ ਕਿ ਇਹ ਰਿਸ਼ਤੇਦਾਰ ਇਹਨਾਂ ਦੀ ਬੱਸਾਂ ਵੀ ਆ, ਜੋ ਕਿ ਛੱਬੀ ਬੱਚਿਆਂ ਵਾਲੀ ਬੱਸ ਸੀਗੀ ਜੀ।
ਇਹ ਕਿੰਨਾ ਦੇ ਰਿਸ਼ਤੇਦਾਰ
ਇਹ ਰਮਣੀਤ ਸਿੰਘ ਦਾ ਸਾਲਾ ਸਾਹਿਬ ਆ ਜੀ।
ਆਪਣੇ ਹਾਂਜੀ ਹਾਂਜੀ।
ਤੁਹਾਡੇ?
ਇਹਨਾਂ ਨੇ ਕੀ ਕੀਤਾ ਨੇ, ਛੱਬੀ ਬੱਚਿਆਂ ਵਾਲੀ ਵੈਨ ਸੀ, ਉਹ ਵਧੀਆ ਚੱਲ ਰਹੀ ਸੀ, ਇਹਨਾਂ ਨੂੰ ਵੱਡੀ ਬੱਸ ਪਵਾਤੀ ਜਿਹੜੀ ਕਿ ਛੱਬੀ ਬੱਚਿਆਂ ਦਾ ਡੀਜ਼ਲ ਹੀ ਪੈਂਦਾ ਉਹਦੇ ਚ ਇਕੱਲਾ, ਇਹਨਾਂ ਨੂੰ ਪ੍ਰੋਫਿਟ ਨਹੀਂ ਹੈਗਾ ਕੋਈ।
ਹੂੰ ਹੂੰ ਤੁਹਾਡੇ ਤੋਂ ਜਿਹੜੀ ਇਹ ਵੈਨ ਪਵਾਈ ਗਈ ਹੈ ਛੱਬੀ ਬੱਚਿਆਂ ਤੋਂ, ਇਦੋਂ ਵੱਡੀ ਹੈਗੀ, ਕਿ ਤੁਸੀਂ ਇਹਦੇ ਲਈ ਆਪ ਮਤਲਬ ਕਿ ਹਾਂ ਭਰੀ ਸੀ ਕਿ ਇਹਨਾਂ ਨੇ ਆਪ ਕਿਹਾ ਸੀ?
ਨਹੀਂ ਜੀ, ਇਹਨਾਂ ਨੇ ਮਜਬੂਰ ਕਰਕੇ ਪਵਾਈ ਸੀ।
ਤੇ ਫਿਰ ਤੁਸੀਂ ਮਨਾ ਨਹੀਂ ਕੀਤਾ ਵੀ ਜਦੋਂ ਤੁਹਾਡੇ ਭਾਰ ਹੀ ਨਹੀਂ ਚੱਲਦੇ ਸੀ ਪੈਰ, ਤੁਸੀਂ ਕਿਹਾ ਨਹੀਂ ਉਹਨਾਂ ਨੂੰ?
ਤੋਂ ਜੀ ਪਹਿਲਾਂ ਨਿੱਕੀ ਵੈਨ ਚੱਲਦੀ, ਫਿਰ ਪਾਉਣੀ ਪਈ ਉਹਦੀ ਥਾਂ ਤੇ।
ਉਹਨਾਂ ਦੀ ਥਾਂ ਤੇ। ਫਿਰ ਇੱਕ ਤੁਸੀਂ ਇਹ ਵੀ ਦੇਖੋ ਵੀ ਤੁਸੀਂ ਤੁਹਾਡੇ ਸਾਲਾ ਜੀਜੇ ਦਾ ਮਤਲਬ ਕਿ ਰਿਸ਼ਤਾ ਹੈਗਾ, ਤੁਸੀਂ ਇਹ ਨਹੀਂ ਕਿਹਾਗਾ ਵੀ ਸਾਡੇ ਆਪਦੀ ਰਿਸ਼ਤੇਦਾਰੀ ਵੀ ਖਰਾਬ ਹੁੰਦੀ ਹੈ।
ਹਾਂਜੀ, ਕਿਹਾ ਸੀ ਪਰ ਨਹੀਂ ਆਖੇ ਨਹੀਂ ਲੱਗੇ, ਬਹੁਤ ਆਖਿਆ ਸੀ।
ਮਤਲਬ ਕਿ ਤੁਹਾਡੇ ਤੋਂ ਧੱਕੇ ਨਾਲ ਪਵਾਈ ਗਈ।
ਹਾਂਜੀ ਹਾਂਜੀ ਹਾਂਜੀ।
ਭੈਣ ਜੀ, ਇਹ ਕੰਟਰੈਕਟ ਤੋੜਨ ਨੂੰ ਕਹਿ ਰਹੇ ਆ ਵੀ ਸਾਡਾ ਕੰਟਰੈਕਟ ਤੋੜ ਦਿਓ, ਸਾਨੂੰ ਛੋਟੀ ਵੈਨ ਚਲਾ ਲੈਣ ਦਿਓ, ਕੋਈ ਲਾਇਸੈਂਸ ਦਾ ਇਸ਼ੂ ਆ।
ਹੂੰ ਹੂੰ
ਉਹਨਾਂ ਨੇ ਹੈਵੀ ਲਾਇਸੈਂਸ ਦਾ ਇਸ਼ੂ ਆ। ਚਲੋ ਇਹਨਾਂ ਨੇ ਕੀ ਕੀਤਾ, ਇਹਨੂੰ ਟਾਰਗੇਟ ਕਿਵੇਂ ਕੀਤਾ ਇਹ ਕਨੈਕਟਰਾਂ ਤੇ ਵੀ ਇਹਨਾਂ ਨੇ ਇਹਨਾਂ ਕੋਲ ਬਹਾਨੇਬਾਜ਼ੀਆਂ ਹੁੰਦੀਆਂ।
ਹੂੰ ਹੂੰ ਹੂੰ
ਉਹ ਕਹਿੰਦੇ ਕਨੈਕਟਰ ਹੈ ਨਹੀਂ। ਹੁਣ ਕਿਹੜਾ ਕਨੈਕਟਰ ਆਉਂਦਾ? ਕਿਸੇ ਨਾਲ ਨਹੀਂ ਆਉਂਦਾ। ਉਹਦੇ ਮੈਨੇਜਮੈਂਟ ਨਾਲ ਅਸੀਂ ਤਿੰਨ ਬੈਠਕਾਂ ਹੋਈਆਂ ਜੀ ਸਾਡੀ। ਪਹਿਲੀ ਵਾਰ ਅਸੀਂ ਕਿਹਾ ਵੀ ਹੁਣ ਕਨੈਕਟਰ ਦਿਖਾਓ ਕਿਹਦੇ ਨਾਲ ਆਉਂਦਾ। ਕਿਸੇ ਨਾਲ ਕਨੈਕਟਰ ਆਉਂਦਾ? ਨਹੀਂ ਆਉਂਦਾ। ਮੈਡਮ ਨੇ ਇਹਨਾਂ ਨੇ ਇਹ ਤਾਂ ਰਿਟਨ 'ਚ ਮਾਫੀ ਮੰਗਾਈ ਪ੍ਰਿੰਸੀਪਲ ਮੈਮ ਤੋਂ, ਮੈਂ ਮੰਗਾਈ। ਮੈਂ ਕਿਹਾ ਯਾਰ ਤੂੰ ਗਲਤ ਬੋਲਿਆ, ਪਰ ਜਿਹਦਾ ਬੱਚਾ ਮਤਲਬ ਕਿ ਰੋ ਰਿਹਾ ਜੀ, ਸਾਰਾ ਪਰਿਵਾਰ ਤੜਫ ਰਿਹਾ, ਸਵੇਰੇ ਪੇਪਰਾਂ ਵਾਲੇ ਦਿਨ ਇਹ ਗਲਤ ਬੋਲ।
ਬੱਚੇ ਦੀ ਸਾਲ ਭਰ ਦੀ ਪੜ੍ਹਾਈ ਖਰਾਬ ਹੋ ਗਈ ਜੀ।
ਹਾਂਜੀ, ਉਹਨੇ ਤਾਂ ਗਲਤ ਤਾਂ ਬੋਲਣਾ ਹੀ ਹੈ ਜੀ ਉਹਨੇ।
ਹੂੰ ਹੂੰ ਹੂੰ
ਉਹ ਮੈਡਮ ਕਹਿੰਦੀ ਮੈਨੂੰ ਗਲਤ ਬੋਲਿਆ। ਮੈਂ ਕਿਹਾ ਮੈਡਮ ਮੈਂ ਰਿਟਨ 'ਚ ਮਾਫੀ ਮੰਗ ਰਮਨੀਤ ਸਿੰਘ, ਐਸੀ ਗੱਲ ਨਹੀਂ ਹੈ।
ਹੂੰ ਹੂੰ
ਉਸ ਤੋਂ ਬਾਅਦ ਮੈਡਮ ਸਾਡੇ ਨਾਲ ਇੱਥੇ ਸਾਰਾ ਕੁਝ ਕਰਾ ਕੇ ਆਪ ਸਾਈਡ ਤੇ ਬਹਿ ਜਾਂਦੀ ਆਪਦੇ ਰੂਮ 'ਚ।
ਹੂੰ
ਸਾਡੇ ਇੱਕ ਵਿਚਾਰੀ ਵੀਰੇ ਵਾਲੇ ਤੋਂ ਵਾਈਸ ਪ੍ਰਿੰਸੀਪਲ ਆ ਕੁੜੀ, ਉਹ ਸਾਡੇ ਪਿੰਡਾਂ ਦੀ, ਉਹਨੂੰ ਵਿਚਾਰੀ ਨੂੰ ਨਹੀਂ ਪਤਾ ਹੈਗਾ, ਉਹਨੂੰ ਕਹਿ ਉਹਨੂੰ ਮੋਹਰਾ ਬਣਾਉਂਦੇ ਇਹ।
ਹੂੰ
ਪਰ ਅਸੀਂ ਇਸ ਤਰ੍ਹਾਂ ਦਾ ਨਹੀਂ ਕਰਾਂਗੇ ਵੀ ਆਪਦੇ ਪਿੰਡਾਂ ਦਾ ਮਸਲਾ ਉਹ ਟਕਰਾਅ ਕਰਾਉਣੀ ਚਾਹੁੰਦੀ ਪਿੰਡਾਂ ਦੇ ਵਿੱਚ, ਕਿਉਂ ਸਾਡੇ ਪਿੰਡਾਂ ਦੀ ਕੁੜੀ ਆ, ਅਸੀਂ ਉਹਨੂੰ ਉਹਦੇ ਨਾਲ ਕਿਉਂ ਵਿਚਾਰੀ ਨਾਲ ਕੋਈ ਗੱਲਬਾਤ ਕਰਾਂਗੇ ਉੱਚੀ ਨੀਵੀਂ, ਸਾਨੂੰ ਨਹੀਂ ਜ਼ਰੂਰਤ ਹੈਗੀ। ਪਰ ਅਸੀਂ ਕਹਿੰਦੇ ਭੈਣ ਜੀ ਵੀ ਇਹਦਾ ਇਨਸਾਫ ਮਿਲਣਾ ਚਾਹੀਦਾ, ਜੇ ਨਾ ਮਿਲਿਆ ਇਹ ਪਹਿਲੀ ਗੱਲ ਸਾਰੇ ਬਦਲਣੇ ਚਾਹੀਦੇ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਬੱਚੇ ਦੇ ਪੇਪਰ ਨੂੰ ਲੈ ਕੇ।
ਇੱਥੋਂ ਦੇ ਪ੍ਰਿੰਸੀਪਲ ਦਾ ਕੀ ਨਾਮ ਹੈ ਜੀ?
ਮੈਡਮ ਸੁਸ਼ੀਲ ਸੁਨੀਤਾ।
ਅਹ ਜਿੱਦਾਂ ਤੁਹਾਡੇ ਦੋ ਬੱਚੇ ਪਾਏ ਗਏ ਆ ਸਕੂਲ ਦੇ ਵਿੱਚ, ਤੁਸੀਂ ਕਹਿੰਦੇ ਸ਼ੁਰੂ ਤੋਂ ਹੀ ਇੱਥੇ ਪੜ੍ਹੇ ਆ, ਉਹਨਾਂ ਦੇ ਦੋ ਬੱਚਿਆਂ ਦੇ ਹੋਣ ਕਰਕੇ ਫੀਸ ਮਾਫ ਸੀ ਜਾਂ ਤੁਹਾਡੇ ਕਰਕੇ ਬੱਚੇ ਲੱਗੇ ਤਾਂ ਕੋਈ ਫੀਸ ਮਾਫ ਕੀਤੀ ਗਈ ਹੈ ਸਕੂਲ ਵੱਲੋਂ?
ਨਹੀਂ ਨਹੀਂ ਨਹੀਂ, ਫੀਸ ਫੂਸ ਤਾਂ ਨਹੀਂ ਮਾਫ, ਉਲਟਾ ਪੰਜ ਸੱਤ ਹਜ਼ਾਰ ਰੁਪਈਆ ਰਹਿੰਦਾ ਸੀਗਾ।
ਹਾਂ।
ਤੇ ਤੁਸੀਂ ਇਹ ਵੇਖੋ ਵੀ ਮੇਰੀ ਰਿਟਰਨ ਚ ਮੇਲ ਆ ਹੈੱਡ ਆਫਿਸ ਇਹਨਾਂ ਦੇ, ਡੇਢ ਮਹੀਨਾ ਪਹਿਲਾਂ ਰਿਟਰਨ ਚ ਮੇਲ ਆ, ਰੂਟ ਤੋਂ ਫੋਨ ਜਾਂਦੇ ਆ ਵੀ ਭਾਈ ਦੋ ਵੈਨਾਂ ਚੱਲ ਰਹੀਆਂ, ਇੱਕ ਉਹਦੀ ਵੈਨ ਬੰਦ ਕਰੋ ਜਾਂ ਮੀਟਿੰਗ ਬੁਲਾਓ, ਰਮਨੀਤ ਸਿੰਘ ਨੂੰ ਵਿੱਚ ਸੱਦੋ।
ਹੂੰ ਹੂੰ ਹੂੰ
ਪੇਰੈਂਟਸ ਕਹਿੰਦੇ ਵੀ ਜਦੋਂ ਸਾਨੂੰ ਕੋਈ ਇਤਰਾਜ਼ ਨਹੀਂਗਾ ਤੇ ਤੁਸੀਂ ਵੀ ਵਿੱਚ ਬੁਲਾਓ।
ਹੂੰ
ਇਹਨੇ ਮੀਟਿੰਗ ਨਹੀਂ ਬੁਲਾਈ ਕੋਈ, ਕਹਿਣ ਤੇ ਉਹਨਾਂ ਨੂੰ ਰੋਕ ਲੈਂਦੇ ਸੀ।
ਹੂੰ
ਮੇਰੀ ਰਿਟਰਨ ਚ ਮੇਲ ਆ ਮੈਮ, ਕੋਈ ਜਵਾਬ ਨਹੀਂ ਹੈੱਡ ਆਫਿਸ ਵਾਲੇ ਵੀ।
ਹੂੰ ਤੁਹਾਡੀ ਜਿਹੜੀ ਵੈਨ ਦੀ ਸੈਲਰੀ ਹੈਗੀ ਆ, ਤੁਹਾਨੂੰ ਪੂਰੀ ਮਿਲ ਚੁੱਕੀ ਹੈ ਕਿ ਹਜੇ ਇਹਨਾਂ ਵਾਲੇ ਪੈਂਡਿੰਗ ਪਈ ਹੈ?
ਨਹੀਂ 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 ਨਹੀਂ, ਦਸਵੇਂ ਮਹੀਨੇ ਤੋਂ ਨਾ ਮੈਂ ਕਿਸੇ ਪੇਰੈਂਟਸ, ਹਾਂ ਇਹ ਪੰਜ ਸੱਤ ਅੱਠ ਬੱਚਿਆਂ ਦੇ ਮੇਰੇ ਆ ਮੇਰੇ ਨਾਲ ਰਹੇ ਆ ਸ਼ੁਰੂ ਤੋਂ, ਇਹ ਫੀਸ ਜਮ੍ਹਾਂ ਕਰਾਈ ਹੋਈ ਇਹਨਾਂ ਨੇ।
ਅੱਛਾ, ਆਪਦੇ ਕੋਲ ਜਮ੍ਹਾਂ।
ਹਾਲਾਂਕਿ ਮੇਰਾ ਤਾਂ ਕੰਟਰੈਕਟ ਮਾਰਚ ਤੱਕ ਆਈ, ਮੈਂ ਤਾਂ ਇਹਨਾਂ ਤੋਂ ਲੈਣੇ ਆ ਫੀਸ।
ਹੂੰ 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 ਅੱਛਾ, ਹੁਣ ਤੁਹਾਡੀ ਵੈਨ ਦਾ ਕੰਟਰੈਕਟ ਜਿਹੜਾ ਤੋੜਤਾ ਇਹਨਾਂ ਨੇ?
ਰੰਜਿਸ਼ ਕਰਕੇ ਕੰਟਰੈਕਟ ਦੱਸਾਂ, ਉਹ ਇੱਕ ਨੋਟਸ ਲੱਗੇ ਜੀ।
ਅੱਛਾ, ਨੋਟਸ ਵੀ ਇਧਰਲੇ ਪਾਸੇ, ਮੈਂ ਕੈਮਰਾਮੈਨ ਨੂੰ ਕਹੂੰਗੀ ਕਿ ਇਧਰਲੇ ਪਾਸੇ ਨੋਟਸ ਮਤਲਬ ਕਿ ਦਿਖਾਇਆ ਜਾਵੇ।
ਕੋਈ ਸਾਈਨ ਨਹੀਂ ਹੈਗੇ, ਦੇਖੋ ਜੀ ਕਿਸੇ ਨੋਟਿਸ ਤੇ ਕੋਈ ਸਾਈਨ ਨਹੀਂ ਹੈਗਾ, ਕਿਸੇ ਮੋਹਰ ਨਹੀਂ ਲੱਗਿਆ, ਕੋਈ ਸਾਈਨ ਨਹੀਂ।
ਕੋਈ ਮੋਹਰ ਨਹੀਂ ਲੱਗੀ।
ਦਿਖਾਓ ਜੀ ਕਿੱਥੇ ਹੈ।
ਜੀ।
ਇਹਨੂੰ ਕਹਿੰਦੇ ਜੀ ਵੀ ਮਤਲਬ ਕਿ ਗੁੰਡਾਗਰਦੀ ਰਾਜ ਆ।
ਹੂੰ ਹੂੰ
ਇਹ ਨਹੀਂ ਉਹ ਗਾਂਹ ਵਾਲਾ।
ਦੇਖੋ ਅਕੈਡਮੀ ਬੱਚੇ ਕਿਹੜੇ ਆਹੋ
ਇਹ ਵਾਲਾ ਨੋਟਸ ਪੂਰਾ ਲਿਖਿਆ ਹੋਇਆ। ਤੁਸੀਂ ਕੈਮਰਾਮੈਨ ਨੂੰ ਮੈਂ ਕਹੂੰਗੀ ਕਿ ਜਿਹੜਾ ਨੋਟਸ ਹੈਗਾ ਇਹਨੂੰ ਪੂਰੀ ਤਰ੍ਹਾਂ ਜਿਹੜਾ ਹੈਗਾ ਜ਼ੂਮ ਕਰਕੇ ਦਿਖਾਇਆ ਜਾਵੇ। ਇਹਦੇ ਵਿੱਚ ਬਕਾਇਦਾ ਕੋਈ ਵੀ ਜਿਹੜਾ ਸਕੂਲ ਵੱਲੋਂ ਨੋਟਸ ਜਾਰੀ ਕੀਤਾ ਜਾਂਦਾ ਤਾਂ ਉਹਦੇ ਉੱਪਰ ਜਿਹੜਾ ਹੈਗਾ ਪ੍ਰਿੰਸੀਪਲ ਦੀ ਮੋਹਰ ਜਾਂ ਸਿਗਨੇਚਰ ਵੀ ਕੀਤੇ ਜਾਂਦੇ, ਪਰ ਜਿਹੜਾ ਤੁਹਾਨੂੰ ਨੋਟਸ ਦਿਖਾਇਆ ਗਿਆ ਇਸ ਉੱਪਰ ਜਿਹੜਾ ਹੈਗਾ ਪ੍ਰਿੰਸੀਪਲ ਦੀ ਕੋਈ ਮੋਹਰ ਜਾਂ ਸਿਗਨੇਚਰ ਨਹੀਂ ਕੀਤੇ ਗਏ। ਇਧਰਲੇ ਪਾਸੇ ਆਪਾਂ ਪੇਰੈਂਟਸ ਨਾਲ ਵੀ ਗੱਲਬਾਤ ਕਰਦੇ ਹਾਂ। ਪੇਰੈਂਟਸ
ਆਓ ਜਾਓ ਜਵਾਨ।
ਜੀ।
ਅਹ ਤੁਹਾਡੇ ਬੱਚੇ ਇਸ ਸਕੂਲ 'ਚ ਪੜ੍ਹਦੇ ਨੇ?
ਹਾਂਜੀ, ਮੇਰੀਆਂ ਦੋ ਗੁੱਡੀਆਂ ਪੜ੍ਹਦੀਆਂ।
ਕਿਹੜੀ ਕਲਾਸ ਦੇ ਵਿੱਚ ਨੇ?
ਇੱਕ ਐਲ ਕੇ ਜੀ ਹੈ ਤੇ ਇੱਕ ਫਸਟ ਕਲਾਸ ਚ ਹੈ ਜੀ।
ਫਸਟ ਕਲਾਸ ਦੇ ਵਿੱਚ। ਇਹ ਵੈਨ ਡਰਾਈਵਰ ਨੇ, ਕੀ ਤੁਹਾਨੂੰ ਅੱਜ ਤੱਕ ਕੋਈ ਰੋਡ ਦੇ ਉੱਪਰ ਜਾਂ ਕੋਈ ਇਹਨਾਂ ਦੀ ਸ਼ਿਕਾਇਤ ਮਿਲੀ ਆ?
ਨਹੀਂ, ਕੋਈ ਦਿੱਕਤ ਨਹੀਂ ਹੋਈ।
ਕਿੱਦਾਂ ਦੇ ਲੱਗਦੇ ਆ ਤੁਹਾਨੂੰ ਜਿਵੇਂ ਡਰਾਈਵਰੀ ਕਰਦੇ ਅੱਜ ਕੱਲ? ਦੇਖੋ, ਆਪਾਂ ਪੇਰੈਂਟਸ ਜ਼ਿਆਦਾ ਨੋਟ ਕਰਦੇ ਆ ਇਸ ਚੀਜ਼ ਨੂੰ।
ਬਿਲਕੁਲ, ਹਰੇਕ ਬੱਚੇ ਦੇ ਹਾਵ ਭਾਵ ਵੇਖ ਵੇਖ ਕੇ ਸਾਨੂੰ ਡਰਾਈਵਰ ਦੱਸ ਦਿੰਦਾ ਵੀ ਬੱਚਾ ਨੂੰ ਬੁਖਾਰ ਆ ਜਾਂ ਕੁਝ ਵੀ ਆ ਨਾ।
ਹੂੰ
ਤੇ ਸਾਨੂੰ ਤਾਂ ਕਦੇ ਕੋਈ ਕੰਪਲੇਂਟ ਆਈ ਨਹੀਂ ਡਰਾਈਵਰ।
ਟਾਈਮ ਤੇ ਬੱਚਾ ਸਕੂਲ ਆ ਜਾਂਦਾ, ਮਤਲਬ ਕਿ ਘਰੇ ਆ ਜਾਂਦਾ?
ਟਾਈਮ ਤੇ ਆਉਂਦਾ ਤੇ ਟਾਈਮ ਤੇ ਲਾ ਕੇ ਜਾਂਦਾ ਜੀ।
ਜੀ, ਹੋ- ਅਹ ਤੁਸੀਂ ਵੀ ਪੇਰੈਂਟਸ ਹੀ ਹੋ ਜੀ?
ਨਹੀਂ ਜੀ, ਆਪਣੇ ਬੱਚੇ ਪੜ੍ਹਦੇ ਇੱਥੇ ਜੀ।
ਕਿਹੜੀ ਕਿਹੜੀ ਕਲਾਸ ਦੇ ਵਿੱਚ?
ਕੈਡ ਦੂਜੇ ਚ।
ਛੋਟੀਆਂ ਕਲਾਸਾਂ 'ਚ?
ਛੋਟੀਆਂ ਕਲਾਸਾਂ 'ਚ।
ਛੋਟੀਆਂ ਕਲਾਸਾਂ ਦੇ ਵਿੱਚ।
ਹਾਂਜੀ।
ਇਸੇ ਵੀਰ ਦੇ, ਰਵਨੀਤ ਦੀ ਵੈਨ
ਨਹੀਂ ਜੀ, ਇਹ ਆਪਣਾ ਪ੍ਰਾਹੁਣਾ ਜੀ ਇਹ।
ਅੱਛਾ ਜੀ।
ਹਾਂਜੀ।
ਜੀ।
ਸਾਡੇ ਬੱਚੇ
ਰਵਿੰਦਰ ਸਿੰਘ।
ਕਿਹੜੀ ਕਲਾਸ ਵਿੱਚ ਹੈ?
ਐਲ ਕੇ ਜੀ ਚ ਆਈ ਮੇਰੀ ਗੁੜੀਆ। ਹਾਂਜੀ, ਕਦੇ ਵੀ ਮੰਨ ਲਾ ਜੰਨੋ ਬੱਚਾ ਚੜ ਜਾਂਦਾ, ਜਿੰਨਾ ਚਿਰ ਸੀਟ ਤੇ ਨਹੀਂ ਬਹਿੰਦਾ ਇਹ ਉਹਨਾਂ ਚਿਰ ਵੈਨ ਨਹੀਂ ਤੋਰਦੇ ਜੀ। ਇਹਨਾਂ ਨੇ ਜਿੰਨਾ ਚਿਰ ਕੋਈ ਪੇਰੈਂਟਸ ਲੈਣ ਨਹੀਂ ਆਉਂਦਾ ਨਾ, ਇਹਨਾਂ ਨੇ ਉਹਨਾਂ ਚਿਰ ਵੈਨ ਤੋਰਨੀ ਆ। ਪੁੱਛ- ਜੇਕਰ ਵੀ ਕੋਈ ਨਵਾਂ ਵੀ ਜਾਂਦਾ, ਇਹਨਾਂ ਨੇ ਪੁੱਛਣਾ ਵੀ ਦੂਜੇ ਬੱਚਿਆਂ ਨੂੰ ਵੀ ਤੁਸੀਂ ਇਹਨੂੰ ਜਾਣਦੇ ਆ ਜਾਂ ਨਹੀਂ।
ਅੱਜ ਤੁਸੀਂ ਤੁਹਾਨੂੰ ਇਹ ਵਧੀਆ ਲੱਗਿਆ, ਤੁਹਾਡਾ ਬੱਚਾ ਇਹਨਾਂ ਦੀ ਵੈਨ ਦੇ ਵਿੱਚ ਸੇਫ ਹੈ?
ਹਾਂਜੀ, safe ਹੈ।
ਬਿਲਕੁਲ ਸੇਫ ਹੈ। ਜਿੱਦਾਂ ਇਹਨਾਂ ਨੇ ਸਕੂਲ ਦੀਆਂ, ਅੰਦਰਲੇ ਕਾਲਜ ਦੀਆਂ ਗਤੀਵਿਧੀਆਂ ਦੱਸੀਆਂ, ਛੋਟੇ ਛੋਟੇ ਬੱਚਿਆਂ ਦੀਆਂ ਸ਼ਰਾਰਤਾਂ ਦੱਸੀਆਂ, ਉਹਨਾਂ ਨੂੰ ਲੱਗ ਕੇ ਵੇਖ ਕੇ ਲੱਗਦਾ ਕਿ ਤੁਹਾਡੇ ਬੱਚੇ ਇਸ ਅਕੈਡਮੀ ਦੇ ਵਿੱਚ ਸੇਫ ਹੈ?
ਨਹੀਂ ਮੈਡਮ, ਦੇਖੋ ਪਹਿਲੀ ਗੱਲ ਨਾ, ਇੱਕ ਦਿਨ ਮੇਰੇ ਪਾਪਾ ਲੈਣ ਆਏ ਬੱਚੇ ਨੂੰ, ਇਹਨਾਂ ਨੇ ਛੁੱਟੀ ਦਿੱਤੀ, ਉਹਨਾਂ ਨੂੰ ਇੱਕ ਵਾਰੀ ਨਹੀਂ ਪੁੱਛਿਆ ਵੀ ਤੁਸੀਂ ਕੌਣ ਹੋ, ਵੀ ਬੱਚਾ ਲੈਣ ਆਏ ਆ। ਇੱਕ ਇਹਨਾਂ ਦਾ ਸਾਨੂੰ ਇਹ ਰੂਲ ਗਲਤ ਲਿਖਿਆ ਵੀ ਚੱਲ ਵੀ ਮਾਂ ਪਿਓ ਦੀ ਦੋ ਜਣਿਆਂ ਦੀ ਫੋਟੋ ਲੱਗਣੀ ਚਾਹੀਦੀ ਆ।
ਬਿਲਕੁਲ, ਇਹ ਹਰੇਕ ਸਕੂਲ 'ਚ
ਹਾਂਜੀ ਹੁੰਦਾ। ਇੱਥੇ ਜਿਹੜਾ ਬੱਚੇ ਨੂੰ ਮਰਜ਼ੀ ਛੁੱਟੀ ਦਵਾ ਕੇ ਲੈ ਜੇ, ਇਹਨਾਂ ਦਾ ਕੋਈ ਨਹੀਂਗਾ।
ਕੋਈ ਵੀ ਆ ਕੇ ਲੈ ਜਾ
ਨਹੀਂ, ਕੋਈ ਨਹੀਂ। ਇੱਕ ਸਾਡਾ ਮੰਨ ਲਾ ਵੀ ਇਹਨਾਂ ਨੇ ਇੱਥੋਂ ਮਰਾੜ ਹੈਗਾ ਡੇਢ ਕੁ ਕਿਲੋਮੀਟਰ ਵਾਲੇ ਚ ਘੱਟ ਹੀ ਹੋਊਗਾ, ਉੱਥੋਂ ਦਾ ਕਿਰਾਇਆ ਇਹਨਾਂ ਨੇ ਅੱਠ ਸੌ ਪੰਤਾਲੀ ਰੁਪਏ ਲੈਂਦੇ ਆ ਜੀ ਵੈਨ ਦਾ, ਜਾਣੀ ਕਿ ਸਾਨੂੰ ਇਹ ਵੀ ਜ਼ਿਆਦਾ ਲੱਗਿਆ ਜੀ।
ਹੂੰ ਅੱਛਾ, ਵੈਨ ਕਿਰਾਇਆ ਵੀ ਵੱਧ।
ਹਾਂਜੀ।
ਜਿਵੇਂ ਇਹ ਵੀਰ ਜੀ ਨੇ ਦੱਸਿਆ ਕਿ ਸਕੂਲ ਦੀਆਂ ਫੀਸਾਂ ਵੀ ਵੱਧ ਨੇ।
ਹਾਂਜੀ, ਵੱਧ ਨੇ।
ਬਿਲਡਿੰਗ ਤੁਸੀਂ ਅੰਦਰੋਂ ਜਾ ਕੇ ਚੈੱਕ ਕੀਤੀ ਹੋਈ ਹੈ? ਜਿਵੇਂ ਪੇਰੈਂਟਸ ਹੁੰਦਾ ਵਾ, ਆਪਾਂ ਜਾ ਕੇ ਬੱਚਾ ਦੇਖਦੇ ਆ।
ਨਹੀਂ, ਸਾਨੂੰ ਸਾਨੂੰ ਅਲਾਊਡ ਨਹੀਂ।
ਲਓ ਜਾਣ ਹੀ ਨਹੀਂ ਦਿੰਦੇ ਜੀ।
ਅੱਛਾ, ਸਕੂਲ ਦੀ ਬਿਲਡਿੰਗ ਵੇਖਣਾ, ਚੈੱਕ ਕਰਨਾ ਅਲਾਊਡ ਨਹੀਂ ਹੈਗਾ?
ਮੰਨ ਲਾ ਬਸ ਰਿਸੈਪਸ਼ਨ ਤੇ ਜਾਂਦੇ ਜਾਂ ਸਾਨੂੰ ਬੱਚੇ ਨੂੰ ਵੀ ਕੋਈ ਛੁੱਟੀ ਦਵਾਉਣੀ ਆ ਜਾਂ ਕੁਝ ਵੀ ਆ, ਜੇ ਮੀਟਿੰਗ ਵੇਲੇ ਜਾਣਾ ਪੈਂਦਾ ਅੰਦਰ ਬਸ, ਉਹ ਵੀ ਥੋੜਾ ਚਿਰ ਬਸ।
ਫੀਸਾਂ ਨੂੰ ਲੈ ਕੇ ਕਿੱਦਾਂ ਹੈਗਾ ਤੁਹਾਡੀਆਂ ਫੀਸਾਂ, ਜਿਵੇਂ ਮਤਲਬ ਕਿ ਠੀਕ ਹੈ ਕਿ ਜ਼ਿਆਦਾ ਨੇ?
ਨਹੀਂ ਵੀ ਹਜੇ ਤੱਕ ਸਾਨੂੰ ਥੋੜ੍ਹੀਆਂ ਜ਼ਿਆਦਾ ਲੱਗਦੀਆਂ ਜੀ, ਵੈਨ ਫੀਸ ਜ਼ਿਆਦਾ ਲੱਗਦੀ ਹੈ।
ਵੈਨ ਫੀਸ ਜ਼ਿਆਦਾ ਲੱਗਦੀ।
ਹਾਂਜੀ।
ਸਾਰੇ ਸਕੂਲਾਂ ਨਾਲੋਂ ਜ਼ਿਆਦਾ
ਸਾਨੂੰ ਤਿੰਨ ਵਾਰੀ ਨਾ ਇਹਨਾਂ ਨਾਲ ਮੈਡਮ ਮੀਟਿੰਗ ਹੋਈ ਸਾਡੀ, ਅਹ ਪ੍ਰਧਾਨ ਕਾਲਾ ਜੀ ਵੀ ਸਾਰੇ ਸੀ। ਇਹਨਾਂ ਦੀ ਉੱਪਰਲੀ ਮੈਨੇਜਮੈਂਟ ਨੇ ਕੋਈ ਸਾਨੂੰ ਜਵਾਬ ਹੀ ਨਹੀਂ ਦਿੱਤਾ। ਤੇ ਉਸ ਤੋਂ ਬਾਅਦ ਚੌਥੀ ਵਾਰੀ ਅਹ ਬਾਬਾ ਜਸਵਿੰਦਰ ਸਿੰਘ ਤੇ ਇੰਦਰਪ੍ਰੀਤ ਹਰੀ ਆਏ, ਉਹ ਵੀ ਇਹਨਾਂ ਦੇ ਫੇਵਰ ਦੀ ਗੱਲ ਕਰੀਏ, ਉਹਨਾਂ ਨੇ ਕੋਈ ਸਾਡਾ ਠੋਸ ਕੋਈ ਗੱਲ ਨਹੀਂ ਸੁਣੀ ਕਿਸੇ ਦੀ ਵੀ। ਹਾਲਾਂਕਿ ਤਿੰਨੇ ਚਾਰੇ ਮੀਟਿੰਗਾਂ 'ਚ ਰਵਨੀਤ ਸਿੰਘ ਦੇ ਨਾਲ ਅਸੀਂ ਇਹਨੂੰ ਲੈ ਕੇ ਸਕੂਲ ਤੇ ਪ੍ਰਿੰਸੀਪਲ ਨੂੰ ਮਿਲਦੇ ਰਹੇ ਹਾਂ, ਪਰ ਉਹ ਇਹ ਕਹਿ ਦਿੰਦੇ ਕਿ ਵੀ ਇਹ ਤਾਂ ਟਰਾਂਸਪੋਰਟ ਮਹਿਕਮਾ ਅਲੱਗ ਆ, ਕੋਈ ਮੇਲ ਪਾਉਂਦੇ ਕਿ ਨਾ ਸਾਨੂੰ ਕੋਈ ਉਹਦਾ ਰਿਪਲਾਈ ਦਿੱਤਾ ਇਹਨਾਂ ਨੇ ਲਗਾਤਾਰ।
ਅ, ਜਿੱਦਾਂ ਰਵਨੀਤ ਜੀ ਇਸ ਸਕੂਲ ਦੇ ਵਿੱਚ ਵੈਨ ਦੇ ਵਿੱਚ ਮਤਲਬ ਕਿ ਸਕੂਲ ਦੇ ਨਾਲ ਨੇ, ਤੁਸੀਂ ਵੀ ਇੱਥੇ ਨੇੜੇ ਹੋ, ਕੀ ਲੱਗਦਾ ਕਿ ਜਿਹੜੀਆਂ ਗਤੀਵਿਧੀਆਂ ਇਹਨਾਂ ਨੇ ਦੇਖੀਆਂ ਵਾਕਈ ਸਕੂਲ ਦੇ ਵਿੱਚ ਹੋ ਰਹੀਆਂ?
ਹਾਂਜੀ ਹਾਂਜੀ, ਹੋ ਰਹੀਆਂ ਜੀ।
ਕੁੜੀਆਂ ਦੇ ਨਾਲ ਜਿਵੇਂ ਬੱਚੇ ਛੋਟੇ ਸ਼ਰਾਰਤਾਂ ਕਰ ਰਹੇ ਨੇ ਜਿਹੜੀਆਂ ਨਹੀਂ ਹੋਣੀਆਂ
ਹਾਂਜੀ ਹਾਂਜੀ ਹਾਂਜੀ, ਹੋ ਰਹੀਆਂ ਜੀ।
ਅਕਾਊਂਟੈਂਟ ਤੁਹਾਨੂੰ ਬੋਲੇ ਸੀਗੇ, ਕੌਣ ਮੈਨੇਜਰ?
ਅਕਾਊਂਟੈਂਟ ਉਲਟਾ ਸਗੋਂ ਨਾ ਆਪਣਾ ਮਤਲਬ ਵੀ ਜਿਵੇਂ ਅਹ, ਹੁਣ ਭਰੋਸਾ ਵੀ ਮੈਂ ਕਿਹਾ ਵੀ ਮੈਡਮ ਨੂੰ, ਟਰਾਂਸਪੋਰਟ ਮੈਨੇਜਰ ਤੇ ਅਕਾਊਂਟੈਂਟ ਤੇ ਪ੍ਰਿੰਸੀਪਲ ਮੈਡਮ ਸੀਗੇ ਅੰਦਰ ਜਿੱਥੋਂ ਸ਼ੁਰੂਆਤ ਹੋਈ ਆ ਜੀ। ਮੈਂ ਕਿਹਾ ਜੀ ਤੁਸੀਂ ਤਿੰਨੇ ਕੋਲੇ ਕਹਿ ਤਾ ਇਹਨਾਂ ਨੇ, ਉੱਥੋਂ ਸ਼ੁਰੂਆਤ ਹੁੰਦੀ ਆ। ਮੈਂ ਕਿਹਾ ਜੀ ਤੁਸੀਂ ਤਿੰਨੇ ਬੇੜਾ ਗਰਕ ਕਰ ਰਹੇ ਹੋ ਜੀ ਸਕੂਲ ਦਾ।
ਹੂੰ
ਇਹ ਬਸ ਉੱਥੋਂ ਰੰਜਿਸ਼ ਰੱਖਣ ਲੱਗ ਗਈ ਇਹ। ਉਸ ਤੋਂ ਬਾਅਦ ਬਸ ਫਿਰ ਆਹ ਸਾਰੇ ਮੀਟਿੰਗਾਂ ਪਤਾ ਨਹੀਂ ਕਿੰਨੇ ਕਰੀਆਂ ਹੋਈਆਂ, ਹਰ ਗੱਲ ਦੀ ਮਤਲਬ ਬਿਨਾਂ ਕਸੂਰ ਤੋਂ ਮੇਰਾ ਕਿਸੇ ਰਿਟਰਨ 'ਚ ਮਾਫੀ ਲੈਂਦੀ ਰਹੀ ਇਹ।
ਜੀ ਚਲੋ
ਇਹਦੀਆਂ ਜਿਹੜੇ ਜੀ ਵੀ ਜੇਕਰ ਮਤਲਬ ਕਿ ਇਹਨਾਂ ਨੇ ਇਹਨੂੰ ਇਨਸਾਫ ਨਾ ਦਿੱਤਾ, ਅਸੀਂ ਇਹ ਮੈਨੇਜਮੈਂਟ ਤੇ ਕਾਰਵਾਈ ਕਰਾਉਣੇ ਜਿਹੜੀ ਬੱਚੇ ਨੂੰ ਇਹਨਾਂ ਨੇ ਖਰਾਬ ਕੀਤਾ, ਪੇਪਰ ਦੇ ਵਿੱਚ ਬਹਿਣ ਤੋਂ ਇਨਕਾਰੀ ਕੀਤੀ ਆ। ਇਹਨੇ ਵੀ ਸਾਢੇ ਤਿੰਨ ਲੱਖ ਰੁਪਇਆ ਲੈਣਾ ਸੀ, ਉਹਨੇ ਕੋਈ ਦਸ ਪੰਜ ਹਜ਼ਾਰ ਰੁਪਏ ਵਿੱਚ ਇਹਨਾਂ ਨੇ ਨਿੱਜੀ ਰੰਜਿਸ਼ ਰੱਖੀ ਆ। ਅਸੀਂ ਇੱਥੇ ਪੱਕੇ ਤੌਰ ਤੇ ਧਰਨਾ ਲਾਵਾਂਗੇ, ਤਿੰਨ ਦਿਨ ਦੇ ਇਹਨਾਂ ਨੂੰ ਟਾਈਮ ਦਿੰਦੇ ਆ। ਸਾਡੇ ਅੱਗੇ ਤਿੰਨ ਮਹੀਨੇ ਇਹਨਾਂ ਨੇ ਖਰਾਬ ਕੀਤੇ ਆ ਤੇ ਅਸੀਂ ਪੱਕੇ ਤੌਰ ਤੇ ਇਹਨਾਂ ਨੂੰ ਬਦਲੀ ਕਰਕੇ ਪੱਕੀ ਜਿਹੜੀ ਸਾਡੀਆਂ ਮਨੇ- ਆਹ ਕਮੇਟੀ ਬਣੇ ਪਿੰਡਾਂ ਦੀ, ਜਿਨ੍ਹਾਂ ਨੇ ਵਿੱਦਿਅਕ ਸਭਾ ਦੀ ਜ਼ਮੀਨ ਦਿੱਤੀ ਹੈ, ਤੇ ਨਹੀਂ ਅਸੀਂ ਇਹਨਾਂ ਤੇ ਕਾਰਵਾਈ ਕਰਨੀ ਚਾਹੁੰਦੇ ਹਾਂ, ਚੰਗੀ ਮੈਨੇਜਮੈਂਟ ਆਵੇ ਇੱਥੇ।
ਕੀ ਕਹਿਣਾ ਚਾਹੁੰਦੇ ਤੁਸੀਂ?
ਮੈਮ ਜੀ, ਇੱਥੇ ਕਹਿਣਾ ਚਾਹੁੰਦੇ ਹਾਂ ਜੀ ਵੀ ਇੱਕ ਡਰਾਈਵਰ ਨੇ ਕਿਸੇ ਗੁੱਡੀਆਂ ਨੂੰ ਕਿਹਾ ਸੀ ਵੀ ਭਾਈ ਸਾਨੂੰ ਆਪਦੀ ਆਈਡੀ ਦਿਓ, I D ਮਤਲਬ ਫੇਸਬੁੱਕ ਆਈਡੀ ਜਾਂ ਕੋਈ ਵੀ ਮੰਗੇ ਜੀ।
I D card, ਅੱਛਾ।
ਜਿਸ ਕਰਕੇ ਮੰਨ ਲਓ ਵੀ ਉਹਨੇ ਆਪਣੇ ਘਰੇ ਜਾ ਕੇ ਦੱਸਿਆ ਗੁੱਡੀਆਂ ਨੇ, ਉਹਨਾਂ ਨੇ ਇੱਥੇ ਫੋਨ ਕੀਤਾ, ਮੈਡਮ ਨੇ ਸਾਰੇ ਡਰਾਈਵਰਾਂ ਨੂੰ ਬੁਲਾ ਕੇ ਕਿਹਾ ਕਿ ਭਾਈ ਵੀ ਇਹ ਕੰਮ ਨਹੀਂ ਕਰਨਾ।
ਹੂੰ ਹੂੰ
ਜਿਹੜੇ ਬੰਦੇ ਨੇ ਇਹ ਕੰਮ ਕੀਤਾ ਨਾ ਬਾਹਰ ਕੱਢਿਆ, ਨਾ ਉਹਦਾ ਨਾਂ ਸ਼ੋਅ ਕੀਤਾ।
ਉਹਨੂੰ ਸਕੂਲ ਚੋਂ ਬਾਹਰ ਨਹੀਂ ਕੱਢਿਆ? ਹੂੰ
ਉਹਨਾਂ ਦੀਆਂ ਗੱਡੀਆਂ ਚੱਲ ਰਹੀਆਂ, ਜਿਹੜੇ ਇੱਜ਼ਤਦਾਰ ਬੰਦੇ ਆ ਉਹਨਾਂ ਦੀਆਂ ਗੱਡੀਆਂ ਦੇ ਕੰਡਕਟਰ।
ਹੂੰ
ਕਮਜ਼ੋਰੀ ਫੜ ਲੈਂਦੀ ਹੈ ਜੀ।
ਤੁਸੀਂ ਮੀਨਸ ਕਿ ਇੱਥੋਂ ਕੀ ਕਰਦੇ ਹੋ? ਤੁਸੀਂ ਇਸ ਸਕੂਲ ਦੇ ਵਿੱਚ ਹੀ ਹੋ, ਅਕੈਡਮੀ 'ਚ ਹੀ ਹੋ?
ਨਹੀਂ ਨਹੀਂ ਜੀ, ਅਕੈਡਮੀ 'ਚ ਤਾਂ ਨਹੀਂ ਜੀ।
ਤੁਸੀਂ ਬਾਹਰ ਤੋਂ ਹੋ? ਮਤਲਬ ਤੁਹਾਨੂੰ ਵੀ ਇਹਦੇ ਬਾਰੇ?
ਹਾਂਜੀ, ਸਾਨੂੰ ਪਰ ਇਨਫੋਰਮੇਸ਼ਨ ਇੱਥੋਂ ਮਿਲੀ ਜੀ ਸਾਨੂੰ ਸਕੂਲੋਂ।
ਅੱਛਾ,
ਡਰਾਈਵਰ ਖੜੇ, ਸਾਰੇ ਡਰਾਈਵਰਾਂ ਨੂੰ ਪੁੱਛਣ ਤੇ ਮੈਡਮ ਨੇ ਜੀ ਸਾਰੇ ਮੰਨ ਲਓ ਜੀ ਕਸੂਰ ਇੱਕ ਬੰਦੇ ਦਾ, ਅੰਮ੍ਰਿਤ ਛਕਿਆ, ਗੁਰੂ ਕੇ ਸਿੰਘ ਆ, ਸਾਨੂੰ ਸਾਰਿਆਂ ਦੇ ਕਿਉਂ ਧੱਬਾ ਲਾਇਆ ਨੇ ਦੱਸ?
ਤੁਹਾਨੂੰ ਕਿਹਨੇ ਨੇ? ਕੀ ਤੁਹਾਨੂੰ ਲੱਗਦਾ ਕਿ ਅੱਜ ਉਸ ਡਰਾਈਵਰ ਦੀ ਜਿਹੜੀ ਗਲਤੀ ਸੀ ਉਹਨੂੰ ਛਪਾ ਤਾ ਤੇ ਉਹ ਸ਼ਾਇਦ ਦੁਬਾਰਾ ਨਾ ਕਰੂਗਾ ਕਰੂਗਾ ਕੀ ਲੱਗਦਾ?
ਕਰੂਗਾ ਜੀ, ਜਦ ਕਿ ਉਹਦਾ ਨਾਂ ਵੀ ਸ਼ੋਅ ਨਹੀਂ ਹੋਣ ਦਿੱਤਾ।
ਹੂੰ ਹੂੰ ਹੂੰ
ਤੁਸੀਂ ਮੈਡਮ ਨੂੰ ਪੁੱਛੋ ਵੀ ਕੌਣ ਸੀ ਬੰਦਾ ਉਹ।
ਇਹ ਛੋਟੀ ਮੋਟੀ
ਸਾਰੇ ਡਰਾਈਵਰਾਂ ਨੂੰ ਉਹਨੇ ਸੱਦਿਆ, ਕਿੱਡੀ ਵੱਡੀ ਗਲਤੀ।
ਹੂੰ ਤੁਹਾਡੇ ਕੋਲ ਹੂੰ ਹੂੰ ਹੂੰ
ਤੇ ਉਹਨਾਂ ਦੀ ਵੈਨਾਂ ਚੱਲ ਰਹੀਆਂ, ਮਤਲਬ ਵੈਨ ਨਹੀਂ ਬਾਹਰ ਕੱਢੀ ਗਈ, ਨਾ ਉਹਨੂੰ ਕਿਸੇ ਡਰਾਈਵਰ ਨੂੰ ਕੁਛ ਕਿਹਾ।
ਇਨਫੋਰਮੇਸ਼ਨ ਤੁਹਾਨੂੰ ਕਿੱਥੋਂ ਮਿਲੀ ਸੀ ਪਲੀਜ਼ ਦੱਸੋਗੇ?
ਇਹ ਇੱਥੇ ਸਕੂਲੋਂ ਜੀ ਆ ਡਰਾਈਵਰ ਖੜੇ, ਤੁਸੀਂ ਡਰਾਈਵਰ ਨੂੰ ਪੁੱਛੋ, ਸਾਰੇ ਡਰਾਈਵਰ ਸੱਦੇ ਮੈਡਮ ਨੇ ਆਪਦੇ ਕਮਰੇ ਵਿੱਚ ਸੱਦ ਕੇ ਸਾਰੇ, ਜਦ ਕਿ ਹੱਕ ਇੱਕ ਦਾ ਸੀ ਜੀ,
ਹੂੰ ਤੁਹਾਨੂੰ ਵੀ ਬੁਲਾਇਆ ਸੀ ਇਸ ਲਈ ਜੀ?
ਹਾਂਜੀ, ਸਾਨੂੰ ਵੀ ਬੁਲਾਇਆ ਸੀ।
ਤੇ ਹੱਕ ਇੱਕ ਦਾ ਸੀ, ਉਹਨੂੰ ਸੱਦ ਕੇ ਕਹਿਣਾ ਤੇ ਉਹਨੂੰ ਬਾਹਰ ਕੱਢਣਾ, ਉਹਦੀ ਵੈਨ ਮੰਨ ਲਓ ਬੰਦ ਕਰਨੀ ਚਾਹੀਦੀ।
ਹੂੰ
ਤੇ ਜਿਨ੍ਹਾਂ ਦੀਆਂ ਬੰਦ ਨਹੀਂ ਕਰਨੀਆਂ ਚੱਲਣੀਆਂ ਚਾਹੀਦੀਆਂ, ਉਹਨਾਂ ਦੇ ਕਨੈਕਟ ਹੋ ਰਹੇ ਜੀ।
ਹੂੰ ਜੀ।
ਇੱਕ ਵੀ ਕਾਗਜ਼ਾਂ ਦਾ ਹੋਵੇ ਨਾ, ਮੰਨ ਲਾ ਲਾਇਸੈਂਸ ਦਾ ਇਸ਼ੂ ਸੀਗਾ ਜੀ, ਲਾਇਸੈਂਸ ਦਾ ਇਸ਼ੂ ਸੀਗਾ ਤੇ ਟਰੈਵਲ ਗੱਡੀ ਸੀਗੀ ਉਹਦਾ ਹਨਾ, ਤੇ ਉਹ ਆਪਣਾ ਉਹਨਾਂ ਨੂੰ ਪ੍ਰਾਈਵੇਟ ਕਰਨ ਲਈ ਕਿਹਾ, ਮੈਂ ਜ਼ਿੰਮੇਵਾਰੀ ਲੈਂਦਾ ਸੀਗਾ, ਮੈਂ ਕਿਹਾ ਜੀ ਮੇਰੀ ਜ਼ਿੰਮੇਵਾਰੀ ਆ ਤੇ ਆਪਾਂ ਫੇਰ ਕੰਟਰੈਕਟ ਕਰ ਲਾਂਗੇ।
ਇੱਧਰ ਦਿਖਾਓ ਕੈਮਰਾ।
ਤੇ ਪਹਿਲਾਂ ਤਾਂ ਊਂ ਸਾਈਨ ਕਰਾਈ, ਫਿਰ ਟਰਾਂਸਪੋਰਟ ਮੈਨੇਜਰ ਪ੍ਰਗਟ ਸਿੰਘ ਕਹਿੰਦਾ ਨਹੀਂ, ਕਹਿੰਦਾ ਵੀ ਸਟਾਂਪ ਤੇ ਸਾਈਨ ਕਰਾਓ। ਆਹ ਵੇਖੋ ਜੀ ਤਰੀਕ ਵੇਖੋ, ਆਹ ਪੁਰਾਣੇ ਹੋਏ ਵੇ ਆ, ਆਹ ਵੇਖੋ ਇੱਕ ਮਿੰਟ, ਇਹ ਪੰਜ ਪੰਜ ਚੌਵੀ ਦਾ, ਸਾਰੇ ਪੇਰੈਂਟਸ ਨੇ ਸਾਈਨ ਕੀਤੇ, ਇੱਕ ਪਾਸੇ ਗੱਡੀ ਪ੍ਰਾਈਵੇਟ ਨਹੀਂ ਹੋਈ।
ਅੱਛਾ, ਫਿਰ ਸਟਾਫ ਲੱਗੇ ਆ। ਹੂੰ
ਮੇਰੀ ਬਿਨਾਂ ਕਿਸੇ ਰੂਟ ਕੰਪਲੇਂਟ ਤੋਂ ਨਿੱਜੀ ਰੰਜਿਸ਼ ਕਰਕੇ ਇਹਨਾਂ ਨੇ ਧੱਕੇ ਨਾਲ ਪ੍ਰਾਈਵੇਟ ਕਰਤੀ। ਆਹ ਮੈਮ ਹੈਗੇ ਆ ਹਨਾ, ਇਹ ਪ੍ਰਸ਼ਾਸਨ ਦੇ ਡੀਓ ਮੈਡਮ ਦੇ, ਐਪਲੀਕੇਸ਼ਨਾਂ ਦਿੱਤੀਆਂ, ਗ- ਬੱਚੀ ਦਾ ਰੋਲ ਨੰਬਰ ਨਹੀਂ ਦਿੱਤਾ ਇਹਨਾਂ ਨੇ।
ਤੁਹਾਡੀ ਬੇਟੀ ਦਾ ਜਿਹੜਾ
ਹਾਂ, ਇਹ ਦੋਵੇਂ ਮਤਲਬ ਐਪਲੀਕੇਸ਼ਨਾਂ ਲਿਖੀਆਂ ਫਿਰ ਮੈਂ ਰਾਤ ਨੂੰ।
ਡੀਓ ਨੂੰ ਲਿਖੇ ਸੀ ਤੁਸੀਂ?
ਹਾਂ, ਡੀਓ ਮੈਡਮ ਦਾ ਮੈਂ ਨੰਬਰ ਲੈ ਕੇ ਰਾਤ ਨੂੰ ਹੀ, ਮਤਲਬ ਸੰਡੇ ਸੀ ਨਾ ਉਸ ਦਿਨ, ਹਾਂ, ਤੇ ਉਹ ਕਹਿੰਦੇ ਵੀ ਫਿਰ ਉਹਨਾਂ ਨੂੰ WhatsApp ਕੀਤੀ, ਉਹ ਕਹਿੰਦੇ ਭੇਜੋ। ਤੇ ਆਹ ਹੀ ਹਨਾ ਪਿਕਚਰ ਇਹ ਆ ਵੀ ਸਾਰਾ ਸਿਆਲ ਮੈਂ ਧੁੰਦ 'ਚ ਬੱਚੇ ਸੜਕ ਤੇ ਲਾਉਂਦਾ ਰਿਹਾ ਜੀ। ਤੇ ਉਸ ਤੋਂ ਉਸ ਤੋਂ ਬਾਅਦ ਹੀ ਆਹ ਸਿਕਿਉਰਿਟੀ ਵਾਲੇ ਪਰੇਸ਼ਾਨ ਹੁੰਦੇ ਰਹੇ ਗੇਟ ਤੇ, ਕਿਉਂ ਟ੍ਰੈਫਿਕ ਲੱਗ ਜਾਂਦਾ ਸੀ ਧੁੰਦ 'ਚ ਬੱਚੇ ਲਾਉਂਦਾ ਸੀ ਜਦੋਂ ਮੈਂ। ਤੇ ਆਹ ਸਿਕਿਉਰਿਟੀ ਅਲੱਗ ਡਿਪਾਰਟਮੈਂਟ ਆ, ਉਹਨਾਂ ਨੇ ਅੰਦਰ ਵੀ ਲੱਗੀ ਵੀ ਆ ਇਹ, ਆ ਉਹਦੀ ਕਾਪੀ ਆ। ਉਹਨਾਂ ਨੇ ਬੜੂ ਸਾਹਿਬ ਹੈੱਡ ਆਫਿਸ ਨੂੰ ਪਾਈ ਵੀ ਜਿਹੜੀ ਇੱਕ ਤਰੀਕ ਤੋਂ ਤੁਸੀਂ ਗੱਡੀ ਬੰਦ ਕੀਤੀ ਆ ਵੀ ਉਹ ਆ ਰਹੀ ਬੱਚੇ ਲੈ ਕੇ, ਉਹਦਾ ਕੁਝ ਕਰੋ। ਇਹਨਾਂ ਨੇ ਫਿਰ ਨਹੀਂ ਪਰਵਾਹ ਕੀਤੀ, ਮਤਲਬ ਮੈਡਮ ਦੇ ਕਹਿਣ ਤੇ ਉੱਥੇ ਕਰਨ ਨਹੀਂ ਦਿੱਤੀ ਗਈ। ਪਰਮਿੰਦਰ ਸਿੰਘ ਆ ਉਹਨਾਂ ਨਾਲ ਹਨਾ ਵੀ ਉਹਨਾਂ ਨਾਲ ਗੱਲ ਕਰਕੇ ਆ ਮੇਰੇ ਆ ਮੇਰਾ ਵਕੀਲ ਹਨਾ, ਇਹ, ਅਹ, ਇਹਨਾਂ ਨੂੰ ਨੋਟਸ ਭੇਜਦਾ ਇੱਥੇ ਤੇ ਹੈੱਡ ਆਫਿਸ ਆ ਆ ਦੋਵੇਂ, ਤੇ ਉਹਦਾ ਡਿਪਾਰਟਮੈਂਟ ਅਲੱਗ ਆ ਟਰਾਂਸਪੋਰਟ ਹਨਾ, ਤੇ ਉਹਦਾ ਜੋ ਹਾਂ ਹਾਂ ਸੇਮ ਹੀ ਆ।
ਸੇਮ ਹੀ ਹੈ ਨਾ?
ਇੱਕ ਹੈੱਡ ਆਫਿਸ ਜਾਂਦਾ ਜੀ, ਇੱਕ ਇੱਥੇ ਮਤਲਬ ਬੜੂ ਸਾਹਿਬ ਜਾਂਦਾ, ਇੱਕ ਇੱਥੇ ਆਇਆ ਸੀਗਾ। ਤੇ ਆਹ ਮੈਡਮ ਜਵਾਬ ਦਿੰਦੀ ਆ ਜੀ ਉਹਦਾ, ਕਹਿੰਦੀ ਕੰਟਰੈਕਟ ਹੀ ਨਹੀਂ ਹੈਗਾ ਇਹ ਗੱਡੀ ਦਾ। ਤੇ ਆਹ ਜਿਹੜੀ ਆ ਦੋ ਮਹੀਨੇ ਪਹਿਲਾਂ ਦੀ ਮਤਲਬ ਰਿਟਰਨ ਚ ਮੇਲ ਆ ਜਿਹੜੀ ਇਹ ਹੈੱਡ ਆਫਿਸ ਪਾਈ ਵੀ ਸੀਗੀ, ਇਹ ਚ ਬਕਾਇਦਾ ਰੋਲ ਨੰਬਰ ਦਾ ਵੀ ਆਈ। ਮੈਂ ਵੀ ਆ ਕੇ ਬਹਿ ਕੇ ਗੱਲ ਕਰੋ ਸਾਡੇ ਨਾਲ, ਉਹ ਵੀ ਨਹੀਂ ਇਹਨੇ ਗੁੰਡਾਗਰਦੀ ਪੂਰੀ ਕੀਤੀ ਵੀ ਆਉਣ ਨਹੀਂ ਦਿੱਤੇ ਗਏ।
ਅੱਛਾ।
ਹਾਲਾਂਕਿ ਟਰਸਟ ਚ ਹੈਗੇ ਆ, ਮੈਂ ਕਾਕਾ ਵੀਰ ਜੀ ਦਾ ਨੰਬਰ ਪੁੱਛਿਆ ਜੀ, ਬਹੁਤ ਟਰਸਟ ਦੇ ਵਿੱਚ ਮੇਨ ਆ ਜਿਹੜੇ ਹਨਾ ਉਹਨਾਂ ਚੋਂ ਆ, ਬਹੁਤ ਸਤਿਕਾਰਯੋਗ ਆ ਜੀ। ਪਰ ਪਰਮਿੰਦਰ ਆ ਇੱਥੋਂ ਤੱਕ ਹੀ ਗੱਲ ਰਹਿ ਗਈ, ਮੈਨੂੰ ਹਜੇ ਵੀ ਪੂਰਾ ਭਰੋਸਾ ਵੀ ਉਹ ਤਾਂ ਉਹਨਾਂ ਤੱਕ ਗੱਲ ਗ- ਅਸਲੀਅਤ ਇਹਨਾਂ ਨੇ ਜਾਣ ਨਹੀਂ ਦਿੱਤੀ। ਹਾਂ, ਕਾਕਾ ਵੀਰ ਜੀ ਆ, ਭਵਿੰਦਰ ਸਿੰਘ ਆ।
ਨਹੀਂ ਹੋਈ ਤੁਹਾਡੀ?
ਹਾਂ ਹਾਂ ਹਾਂ।
ਕਿੰਨੀਆਂ ਈਮੇਲ ਪਾਤੀਆਂ ਤੁਸੀਂ ਸਾਰੀਆਂ ਟੋਟਲ ਹਿਸਾਬ ਨਾਲ?
ਤਕਰੀਬਨ ਦੋ ਤਿੰਨ ਮੇਲਾਂ ਹੀ ਆ, ਉਹਨਾਂ ਚੋਂ ਇੱਕ ਆ ਮਗਰੋਂ ਲਾਸਟ ਤੇ ਪਾਈ ਸੀ, ਇਹ ਚ ਜ਼ਿਕਰ ਵੀ ਕੀਤਾ ਵੀ ਇਹ ਲਾਸਟ ਮੇਲ ਆ, ਹਾਲਾਂਕਿ ਉਹ ਰਿਕਾਰਡਿੰਗਾਂ ਵੀ ਆਈ ਗੱਲ।
ਇਹ ਮਾਫੀ ਵਾਲਾ ਰਿਟਰਨ ਦੇ ਵਿੱਚ ਹੈਗਾ?
ਹਾਂ, ਆਹ ਵੇਖੋ ਜੀ ਰਿਟਰਨ ਚੈੱਕ ਆ ਜੀ, ਬਿਨਾਂ ਕਸੂਰ ਤੋਂ ਮਾਫੀ। ਮੈਂ ਕਿਹਾ ਜੀ ਚਲੋ ਹਨਾ ਵੀ ਆਹ ਸਾਲ ਪੂਰਾ ਕਰ ਲਾਂਗੇ। ਆਹ ਕੌਮੀ ਕਿਸਾਨ ਜਥੇਬੰਦੀ ਦੇ ਮਾਣ ਸਤਿਕਾਰਯੋਗ ਬਿੰਦਰ ਸਿੰਘ ਗੋਲੇਵਾਲਾ ਤੇ ਨਾਲ ਹਨਾ ਸਾਰਿਆਂ ਨੇ ਆ ਆ ਇਹ ਫੇਰ ਨਹੀਂ ਮੰਨੀ। ਕਦੇ ਆਖਿਆ ਜੀ ਤਾਂ ਗੱਲ ਚਲੀ ਗਈ, ਕਦੇ ਕਹਿੰਦੀ ਵੀ ਪੇਰੈਂਟਸ ਲਿਖ ਕੇ ਦੇ ਗਏ। ਆ ਪੇਰੈਂਟਸ ਆ ਸਾਹਮਣੇ ਸਾਰੇ ਹੀ ਆ, ਜੇ ਕਿਸੇ ਨੂੰ ਕੋਈ ਕੰਪਲੇਂਟ ਹੋਵੇ ਤੇ ਫਿਰ ਮੇਰੇ ਨਾਲ ਕਿਉਂ ਚੜਾਉਣ ਬੱਚੇ? ਹਾਲਾਂਕਿ ਡਰਾਈਵਰਾਂ ਦੀ ਕਮਜ਼ੋਰੀ ਫੜ ਲੈਂਦੀ ਆ ਇਹ। ਇੱਥੇ ਇਹਨਾਂ ਨੂੰ ਪਤਾ ਹੈ
ਵੀ ਜਿਸ ਦਿਨ ਤੁਹਾਡੀ ਵੈਨ ਬੰਦ ਕੀਤੀ ਸੀਗੀ ਉਹ ਕਿੰਨੀ ਤਰੀਕ ਸੀਗੀ ਜਿੱਦਣ ਇਹਨਾਂ ਨੇ ਆਪਦੀ ਬੱਸ ਪਾਈ ਸੀਗੀ?
ਇੱਕ ਦਸ ਆ ਵੇਖੀ।
ਅੱਛਾ, ਉਹ ਵੀ ਤੁਹਾਡੇ ਕੋਲੇ ਹੈਗਾ?
ਉਹ ਵੀ ਹੈਗਾ ਜੀ, ਆਹ ਬਾਹਰ ਨੋਟਸ ਵੀ ਉਹਦੇ ਲੱਗੇ ਹੋਏ ਆ।
ਅੱਛਾ।
ਉਹਦੇ ਜਦੋਂ
ਤੁਸੀਂ ਸਵੇਰ ਵੈਨ ਤੇ ਬੱਚੇ ਲੈ ਕੇ ਆਏ ਸੀ ਉਸ ਦਿਨ?
ਹਾਂਜੀ ਹਾਂ ਹਾਂ ਹਾਂ, ਦੋ ਟਰਾਂਸਪੋਰਟ ਮੈਨੇਜਰ ਹਰਪ੍ਰੀਤ ਸਿੰਘ ਤੇ ਪ੍ਰਗਟ ਸਿੰਘ ਧੱਕੇ ਨਾਲ ਵੈਨ ਚਲਾਈ ਜਿਹੜੀ, ਬੱਚੇ ਚੜੇ ਉਹਨਾਂ ਨਾਲ ਤਿੰਨ, ਮੇਰੇ ਨਾਲ ਤਰਤਾਲੀ ਬੱਚੇ ਜੀ।
ਹੂੰ ਬਾਕੀ ਅੱਛਾ।
ਤੇ ਉਦੋਂ ਬਾਅਦ ਫਿਰ ਗੁੰਡਾਗਰਦੀ ਵੇਖੋ ਸ਼ਾਮ ਨੂੰ, ਹਾਲਾਂਕਿ ਕੰਟਰੈਕਟ ਵਾਲੀ ਗੱਡੀ ਦਾ ਰਜਿਸਟਰ ਆਈ ਵਿੱਚ, ਸਵੇਰੇ ਸ਼ਾਮ ਅਟੈਂਡੈਂਸ ਲੱਗਦੀ ਆ, ਤੇ ਇਹਨਾਂ ਨੇ ਛੁੱਟੀ ਟਾਈਮ ਸਾਰੇ ਲਾ ਲਏ। ਮੈਨੂੰ ਕਿਸੇ ਨੇ ਦੱਸਿਆ, ਮੈਂ ਟਾਈਮ ਤੇ ਆਉਣਾ ਉਹਨਾਂ ਪਿੰਡ ਚਲਾ ਜਾਂਦਾ ਸੀ, ਮੈਨੂੰ ਦੱਸਿਆ ਵੀ ਤੇਰੇ ਬੱਚੇ ਇਹਨਾਂ ਨੇ ਮਤਲਬ ਉਹਨਾਂ ਨੂੰ ਸੁੰਦਕ ਮਿਲ ਗਈ ਸੀਗੀ ਵੀ ਇਹ ਕਰਨਗੇ ਕੁਛ। ਇਹਨਾਂ ਨੇ ਛੁੱਟੀ ਟਾਈਮ ਸਾਰੇ ਲਾ ਲਏ, ਮੈਂ ਗੇਟ ਦੇ ਵਿਚਾਲੇ ਗੱਡੀ ਲਾ ਲਈ। ਹਾਲਾਂਕਿ ਜ਼ਿੰਮੇਵਾਰੀ ਆਈ, ਵਿਸ਼ਵਾਸ ਕੀਤਾ ਪੇਰੈਂਟਸ ਨੇ ਜਿਨ੍ਹਾਂ ਨੇ ਹਨਾ, ਮੈਂ ਗੱਡੀ ਗੇਟ ਤੇ ਲਾਤੀ, ਇਹਨਾਂ ਨੇ ਪੁਲਿਸ ਬੁਲਾ ਲਈ। ਆ ਜਿਹੜੇ ਨੋਟਸ ਲੱਗੇ ਆ, ਮੇਰਾ ਕੋਈ ਕਸੂਰ ਨਹੀਂ ਗਾ ਜੀ। ਪੁਲਿਸ ਬੁਲਾਈ ਇਹਨਾਂ ਨੇ ਵੀ ਜਿਹੜਾ ਪੁਲਿਸ ਤੇ ਹੰਗਾਮਾ ਆਇਆ ਨਾ ਵੀ ਲੋਕਾਂ 'ਚ, ਉਹ ਮੇਰੇ ਸਿਰ ਪਾਉਣ ਤੇ ਲੱਗੇ ਹੋਏ ਆ। ਪ੍ਰਸ਼ਾਸਨ ਦਾ ਮੈਂ ਧੰਨਵਾਦ ਕਰਦਾ ਜੀ। ਉਹਨਾਂ ਨੇ ਪਤਾ ਨਹੀਂ ਇਹਨਾਂ ਨੇ ਕੀ ਕੀ ਕਿਉਂ ਝੂਠੀਆਂ ਸੱਚੀਆਂ ਕਹੀਆਂ, ਉਹਨਾਂ ਨੇ ਬਾਹਾਂ ਫੜ ਲਈਆਂ ਹੁਣ ਸਰ ਮੇਰੀਆਂ ਇਹ ਤਾਂ ਐਂ ਲਾਗੇ ਟਾਉਣ। ਮੈਂ ਜਦੋਂ ਦੱਸਿਆ ਉਹਨਾਂ ਨੂੰ, ਮੈਂ ਕਿਹਾ ਜੀ ਆਪਣੀ ਬੱਸ ਆ, ਆਪਣਾ ਸਾਰਾ ਕੁਛ ਆ, ਰਿਵਾਲਵਰ ਲਾਇਸੈਂਸ ਹੀ ਅਸਲਾ ਹੁੰਦਾ ਮੇਰੇ ਕੋਲੇ। ਉਹ ਟੋਹਣ ਲੱਗ ਗਏ ਐ। ਇਹਨਾਂ ਨੇ ਕਿਹਾ ਵੀ ਪਤਾ ਨਹੀਂ ਉਹ ਹਜੇ ਤੱਕ ਗੱਲ ਕਲੀਅਰ ਨਹੀਂ ਕੀਤੀ ਗਈ ਵੀ ਟਰਾਂਸਪੋਰਟ ਨੂੰ ਨੱਪ ਕੇ ਇਹ ਗੱਲ ਬਈ ਗੱਲ ਦੇਣੀ ਆਉਂਦੀ ਆ। ਹਾਲਾਂਕਿ ਬੜਾ ਉਹਨਾਂ ਨੇ ਬੜਾ ਵਧੀਆ ਸੁਣਿਆ। ਮੈਂ ਅਟੈਂਡੈਂਸ ਰਜਿਸਟਰ ਆ ਵਿੱਚ ਤਰਤਾਲੀ ਬੱਚੇ ਲਾ ਲਏ ਆ, ਗੱਡੀ ਪਾਸੇ ਨਹੀਂ ਹੋਣੀ ਉਹਨਾਂ ਚਿਰ ਜਿੰਨਾ ਚਿਰ ਬੱਚੇ ਨਹੀਂ ਚੜਾਉਂਦੇ। ਇਹਨਾਂ ਨੂੰ ਇਹ ਸੀ ਵੀ ਹਨਾ ਪੁਲਿਸ ਪਾਸੇ ਕਰਾ ਦੂਗੀ, ਪਰ ਧੰਨਵਾਦ ਕਰਦਾ ਜੀ ਮੈਂ ਪ੍ਰਸ਼ਾਸਨ ਦਾ, ਉਹਨਾਂ ਨੇ ਬੜਾ ਸਹੀ ਨੂੰ ਸਹੀ ਕਿਹਾ। ਉਹਨਾਂ ਨੇ ਉਹਨਾਂ ਨੇ ਇਹਨਾਂ ਨੂੰ ਲੜੇ ਵੀ ਅਕਾਊਂਟੈਂਟ ਨੂੰ, ਉਹ ਕਹਿੰਦਾ ਗੱਲ ਕੀ ਹੁੰਦੀ ਆ, ਤੁਸੀਂ ਦੱਸਦੇ ਕੀ ਆ। ਉਹਨਾਂ ਨੇ ਬੱਚੇ ਚੜਾਏ ਮੇਰੇ, ਪ੍ਰਸ਼ਾਸਨ ਨੇ ਚੜਾਏ ਬੱਚੇ, ਹਾਂ ਉਹਨਾਂ ਨੇ ਫੇਰ ਨਵੇੜਿਆ, ਪਰ ਇਹ ਸਵਾਹ ਜਿਹੜੀ ਆ ਉਹ ਮੇਰੇ ਸਿਰ ਪਾਉਣ ਤੇ ਲੱਗੇ ਹੋਏ ਆ। ਸਕੂਲ ਚਲਾਉਣ ਵੱਲ ਮੈਡਮ ਧਿਆਨ ਹੀ ਨਹੀਂ ਇਹਨਾਂ ਦਾ। ਇਹ ਤਾਂ ਇੱਕ ਹੋਰ ਆ ਇੱਧਰ ਵਾਣਾ ਪਿੰਡ ਤੋਂ ਗੱਡੀ ਬੱਚਾ ਛੱਡਿਆ ਸੀਗਾ, ਉਹ ਉਹ ਮੇਰੇ ਕੋਲ ਰਿਕਾਰਡਿੰਗ ਆਈ, ਪ੍ਰੂਫ ਆ ਉਹਨਾਂ ਦੇ। ਉਹ ਇਹਨਾਂ ਨੇ ਕੀ ਕੀਤਾ, ਉਹਨਾਂ ਨੂੰ ਪੇਰੈਂਟਸ ਨੂੰ ਉਂਗਲ ਲਾਤੀ, ਕਹਿੰਦੇ ਵੀ ਤੁਸੀਂ ਕਹੋ ਬੱਚਾ ਹੀ ਨਹੀਂ ਘਰੇ ਆਇਆ। ਉਹ ਪਤਾ ਨਹੀਂ ਇੱਕ ਸੌ ਬਾਰਾਂ ਤੇ ਕਾਲ ਕਰਾਈ ਕਿ ਕੀ ਕਰਾਈ, ਇਹੋ ਜਿਹੀਆਂ ਗੁੰਡਾਗਰਦੀਆਂ ਕਰਦੀ ਆ ਇਹ। ਡਰਾਈਵਰ ਨੂੰ ਫੋਨ ਆਉਂਦਾ, ਉਹਨਾਂ ਨੂੰ ਗੱਡੀ ਕੱਢਣ, ਉਹਨਾਂ ਦੀ ਕੱਢਣ ਲੱਗੇ ਸੀ ਪਹਿਲਾਂ।
ਤੁਹਾਡੇ ਬੱਚੇ ਵੀ ਇਹਨਾਂ ਦੀ ਵੈਨ ਤੇ ਹੀ ਆਉਂਦੇ ਆ?
ਹਾਂਜੀ ਹਾਂਜੀ, ਸਾਡੇ।
ਮੰਨ ਲਓ ਉਸ ਦਿਨ ਦੁਪਹਿਰ ਵੇਲੇ, ਜਿਸ ਦਿਨ ਸਵੇਰ ਦੇ ਟਾਈਮ ਇਹਨਾਂ ਦੀ ਵੈਨ ਦੇ ਵਿੱਚ ਤੁਹਾਡੇ ਬੱਚੇ ਆਏ ਸੀ, ਆਖਰਕਾਰ ਉਹ ਦੁਪਹਿਰੇ ਤੁਹਾਡੀ ਇਹਨਾਂ ਦੀ ਵੈਨ ਦੇ ਵਿੱਚ ਨਾ ਜਾਂਦੇ ਜਾਂ ਬੱਚਾ ਆਸੇ-ਪਾਸੇ ਹੋ ਜਾਂਦਾ, ਫਿਰ ਤੁਸੀਂ ਕਿੰਨਾਂ ਨੂੰ ਜ਼ਿੰਮੇਵਾਰ ਸਮਝਦੇ ਹੋ?
ਅਸੀਂ ਇਹਨੂੰ ਹੀ ਸਮਝਣਾ ਜੇ ਸਾਡਾ ਬੱਚਾ ਘਰੇ ਨਾ ਪਹੁੰਚਦਾ, ਕਿਉਂਕਿ ਅਸੀਂ ਸਵੇਰ ਇਹਨਾਂ ਨਾਲ ਆਪਦਾ ਬੱਚਾ ਚੜਾਇਆ ਸੀ ਵੈਨ ਤੇ, ਤੇ ਜਦੋਂ ਵੈਨ ਆਈ ਨਾ ਅੱਧਾ ਘੰਟਾ ਲੇਟ ਹੋ ਗਿਆ, ਅਸੀਂ ਘਰੋਂ ਇੱਥੇ ਆਏ, ਫਿਰ ਇਹਨੇ ਸਾਨੂੰ ਦੱਸਿਆ ਵੀ ਆਹ ਗੱਲ ਆ। ਫਿਰ ਅਸੀਂ ਉੱਥੇ ਆ ਕੇ ਅੰਦਰ ਗੱਲ ਕੀਤੀ। ਇੱਕ ਬਾਈ ਹੋਰ ਸੀਗਾ ਕਾਨੇ ਵਾਲੀ ਤੋਂ, ਉਹ ਆਂਦਾ ਬਾਈ ਯਾਰ ਜਦੋਂ ਸੁਬਾਹ ਬੱਚੇ ਇਹਦੇ ਨਾਲ ਆਏ, ਆਪਾਂ ਕੱਲ ਨੂੰ ਬਹਿ ਕੇ ਗੱਲ ਕਰਾਂਗੇ ਵੀ ਅੱਜ ਬੱਚੇ ਇਹਦੇ ਨਾਲ ਹੀ ਜਾਣਗੇ, ਕਿਉਂਕਿ ਜਦੋਂ ਸੁਬਾਹ ਇਹਨੇ ਅਟੈਂਡੈਂਸ ਇਹਨੇ ਲਾਈ ਆਪਦੀ ਵੈਨ 'ਚ ਚੜਾ ਕੇ ਤਰਤਾਲੀਆਂ ਬੱਚਿਆਂ ਦੀ, ਵੀ ਆਹ ਗੱਲ ਹੋਈ।
ਤੁਸੀਂ ਰਵਨੀਤ ਵੈਨ ਡਰਾਈਵਰ ਦੇ ਨਾਲ ਆਪਦੇ ਬੱਚਿਆਂ ਨੂੰ ਸੇਫ ਸਮਝਦੇ ਹੋ?
ਹਾਂਜੀ, ਪੂਰਾ ਸੇਫ ਸਮਝਦੇ। ਪੰਜ ਸਾਲ ਹੋ ਗਏ ਮੇਰੀ ਬੇਟੀ ਨੂੰ ਆਉਂਦੇ ਨੂੰ, ਸਾਨੂੰ ਕੋਈ ਵੀ ਨਹੀਂ, ਨਾ ਸਾਡੀ ਕਦੇ ਬੇਟੀ ਨੇ ਆਖਿਆ ਵੀ ਸਾਨੂੰ ਡਰਾਈਵਰ ਐਂ ਕਰਦਾ ਜਾਂ ਕੁਝ ਗਲਤ ਬੋਲਦਾ, ਤੇ ਨਾ ਕਦੇ ਐ ਨਹੀਂ। ਤੇ ਵੈਨ ਦੀ ਸਪੀਡ ਵੀ ਮੰਨ ਲਓ ਵੀ ਆਮ ਹੀ ਜਿਹਨੂੰ ਮਰਜ਼ੀ ਪੁੱਛ ਲਓ ਜੇ ਜਮਾਂ ਆਰਾਮ ਨਾਲ ਚਲਾਉਂਦਾ, ਬਹੁਤ ਵਧੀਆ ਡਰਾਈਵਰ।
ਸਾਰੇ ਪੇਰੈਂਟਸ ਮਤਲਬ ਰਵਨੀਤ ਨਾਲ ਸਹਿਮਤ ਨੇ?
ਹਾਂਜੀ, ਅਸੀਂ ਤਾਂ ਸਹਿਮਤ ਹਾਂ ਜੀ। ਆਹ ਵੀ ਖੜੇ ਸਾਡੇ ਪਿੰਡ ਦੇ, ਪੁੱਛ ਲਓ ਜੀ।
ਇੱਥੋਂ ਲੈ ਕੇ ਅਕੈਡਮੀ ਨੂੰ ਲੈ ਕੇ ਤੁਹਾਨੂੰ ਕੀ ਕੁਝ ਜਿਹੜਾ ਚੰਗਾ ਨਹੀਂ ਲੱਗਦਾ ਹੈਗਾ, ਕੁਝ ਹੈਗੀਆਂ ਇਹੋ ਜਿਹੀਆਂ ਗੱਲਾਂ?
ਪਹਿਲਾਂ ਤਾਂ ਬਹੁਤ ਵਧੀਆ ਸੀ, ਪਰ ਜਿਵੇਂ ਹੁਣ ਇਸ਼ੂ ਆਈ ਇਹਦਾ, ਇਹ ਵਿਚਾਰਾ ਕਦੋਂ ਦਾ ਫਿਰਦਾ, ਛੇ ਸੱਤ ਮਹੀਨੇ ਹੋ ਗਏ ਭੱਜੇ ਫਿਰਦੇ ਨੂੰ, ਇਹਦੀ ਕੋਈ ਸੁਣਵਾਈ ਨਹੀਂ ਜੀ। ਅਸੀਂ ਚਾਰ ਪੰਜ ਵਾਰੀ ਆ ਗਏ, ਨਾ ਕੋਈ ਸਾਡੀ ਗੱਲ ਮੰਨਦੇ ਪਏ ਜੀ। ਅਸੀਂ ਇਹੀ ਆਣੇ ਵੀ ਇਹਦੇ ਨਾਲ ਬਹਿ ਕੇ।
ਆਫ ਕੈਮਰਾ ਮੇਰੇ ਨਾਲ ਗੱਲ ਕੀਤੀ ਸੀਗੀ, ਅਗਸਤ ਮਹੀਨੇ ਦੋ ਹਜ਼ਾਰ ਚੌਵੀ ਦਾ ਮਤਲਬ ਕਿ ਇਹ ਭੱਜਿਆ
ਅਗਸਤ ਖਣੀ ਅਗਸਤ ਕੇ ਸਤੰਬਰ ਦੀ ਇੱਥੇ ਜੀ ਕੋਈ ਗੱਲ ਆਈ। ਹਾਂਜੀ, ਉਦੋਂ ਦਾ ਇਹ ਮੁੱਦਾ ਉੱਠਿਆ ਜੀ। ਇਹ ਸਾਡੇ ਬੱਚੇ ਵੀ ਬਾਹਰ ਅੰਦਰ ਨਹੀਂ ਵੜਨ ਦਿੰਦੇ ਵੈਨ, ਬੱਚੇ ਸਾਡੇ ਬਾਹਰ ਉਤਰਦੇ ਰਹੇ ਆ। ਫਿਰ ਅਸੀਂ ਉਹ ਵੀ ਆਖਿਆ ਸੀਗਾ ਵੀ ਜੇ ਸਾਡੇ ਬੱਚੇ ਮੰਨ ਲਓ ਸੜਕ ਨੂੰ ਹੋ ਗਏ, ਬਾਈ ਚਾਂਸ ਕੋਈ ਗੱਲ ਬਣ ਜੇ, ਫਿਰ ਕੌਣ ਜ਼ਿੰਮੇਵਾਰ ਆ? ਫਿਰ ਵੈਨ ਅੰਦਰ ਐਂਟਰ ਕਰਨ ਦਿੱਤੀ।
ਮਤਲਬ ਕਿ ਤੁਸੀਂ ਇਸ ਵਕਤ ਬਾਈ ਦੇ ਨਾਲ ਹੋ?
ਹਾਂਜੀ, ਨਾਲ ਹੀ। ਜੋ ਸਾਨੂੰ ਕੋਈ ਹੈ ਹੀ ਨਹੀਂ, ਇਸ਼ੂ ਹੀ ਹੈ ਨਹੀਂ। ਜੇ ਤਾਂ ਕੋਈ ਸਾਨੂੰ ਹੋਵੇ ਫਿਰ ਤਾਂ ਅਸੀਂ ਸਕੂਲ ਦੇ ਨਾਲ ਖੜੀਏ ਜੀ। ਸਾਨੂੰ ਡਰਾਈਵਰ ਵਧੀਆ ਜੀ। ਕੋਈ ਇਹਨਾਂ ਦੀ ਆਪਸੀ ਰੰਜਿਸ਼ ਹੈ, ਉਹ ਬਹਿ ਕੇ ਨਿਬੇੜੋ ਜੀ। ਉਹਨਾਂ ਬੱਚਿਆਂ ਦਾ ਕੀ ਕਸੂਰ ਹੈ ਜਾਂ ਇਹਦਾ ਕੀ ਕਸੂਰ ਹੈ ਜੀ ਵੈਨ ਦਾ, ਵੀ ਇਹਦੇ ਪੈਸੇ ਬਣਦੇ ਜਿਹੜੇ ਉਹ ਦਿਓ ਜੀ।
ਅਸੀਂ ਡਰਾਈਵਰ ਦੇ ਨਾਲ ਨਹੀਂ, ਅਸੀਂ ਸੱਚ ਦੇ ਨਾਲ ਆ, ਕਿਉਂਕਿ ਸਾਨੂੰ ਇਹ ਨਹੀਂਗਾ ਵੀ ਇਹਦੇ ਪੈਸਿਆਂ ਕਰਕੇ ਆਏ ਆ, ਕਿਉਂਕਿ ਸਾਡੇ ਬੱਚੇ ਪੜ੍ਹਦੇ ਆ ਸਕੂਲ ਦੇ ਵਿੱਚ। ਸਾਨੂੰ ਜੇ ਕੋਈ ਲੱਗਦਾ ਵੀ ਸਕੂਲ ਦੇ ਵਿੱਚ ਕਮੀ ਆ, ਅਸੀਂ ਬੋਲ ਸਕਦੇ ਆ। ਉਹ ਹੁਣ ਇਹਨੂੰ ਉਸ ਗੱਲ ਨੂੰ ਉਲਟ ਉਲਟ ਲਈ ਜਾਂਦੇ ਆ ਵੀ ਇਹ ਇਹਦੇ ਕਰਕੇ ਆਉਂਦੇ ਆ, ਅਸੀਂ ਇਹਦੇ ਕਰਕੇ ਨਹੀਂ ਆਉਂਦੇ। ਹੁਣ ਜਿਵੇਂ ਤੁਹਾਨੂੰ ਕਿਹਾ ਵੀ ਬੱਚੇ ਨੂੰ ਜੋ ਮਰਜ਼ੀ ਛੁੱਟੀ ਦਵਾ ਕੇ ਲਿਆ ਸਕਦਾ, ਠੀਕ ਆ, ਇਹਨਾਂ ਨੇ ਹਾਂਜੀ, ਰੂਲ ਹੈ ਨਹੀਂਗਾ ਕੋਈ ਆ, ਕਿਉਂਕਿ ਪੜ੍ਹਾਈ ਵੀ ਥੋੜੀ ਜਿਹੀ ਘੱਟ ਆ।
ਰੂਲ ਹੈ ਨਹੀਂ।
ਅੱਜ ਤੋਂ ਸੱਤ ਅੱਠ ਸਾਲ ਪਹਿਲਾਂ ਇੱਥੇ ਬੱਚੇ ਬਹੁਤ ਜ਼ਿਆਦਾ ਪੜ੍ਹਦੇ ਸੀ, ਇਹ ਮੈਡਮ ਦੇ ਬਿਹੇਵੀਅਰ ਕਰਕੇ ਇੱਥੇ ਬੱਚੇ ਬਹੁਤ ਜ਼ਿਆਦਾ ਘੱਟ ਗਏ।
ਤੁਸੀਂ ਪਹਿਲਾਂ ਧਿਆਨ 'ਚ ਨਹੀਂ ਕਰਵਾਇਆ ਵੀ ਜਦੋਂ ਵੀ ਕੋਈ ਬੱਚੇ ਨੂੰ ਲੈ ਕੇ ਆਉਂਦਾ ਤਾਂ ਹਰੇਕ ਸਕੂਲ ਦੇ ਵਿੱਚ ਇੱਕ ਰੂਲ ਬਣਾਇਆ ਜਾਂਦਾ ਕਿ ਪੇਰੈਂਟਸ ਦੀਆਂ ਫੋਟੋਆਂ ਲਾਈਆਂ ਜਾਂਦੀਆਂ ਵੀ ਜਿਹੜਾ ਵੀ ਕੋਈ ਪੇਰੈਂਟਸ ਲੈਣ ਆਊਗਾ ਬੱਚੇ ਨੂੰ, ਉਹਦੀ ਫੋਟੋ ਦੇਖ ਕੇ ਬੱਚਾ ਨਾਲ ਭੇਜਿਆ ਜਾਊਗਾ। ਤੁਸੀਂ ਕਹਿ ਰਹੇ ਕਿ ਇਹ ਰੂਲ ਰੂਲ ਜਿਹੜਾ ਹੈਗਾ ਇੱਥੇ ਨਹੀਂ ਹੈਗਾ। ਮੰਨ ਲਓ ਕੱਲ ਨੂੰ ਬੱਚੇ ਦੀ ਕੋਈ ਮਤਲਬ ਕਿ ਕੋਈ ਗਲਤ ਹੁੰਦਾ ਹੈਗਾ, ਫਿਰ ਉਹਦੇ ਜ਼ਿੰਮੇਵਾਰ ਤੁਸੀਂ ਕਿਹਨੂੰ ਸਮਝਦੇ ਹੋ?
ਅਸੀਂ ਸਕੂਲ ਵਾਲਿਆਂ ਨੂੰ ਹੀ ਸਮਝਾਂਗੇ।
ਤੇ ਫਿਰ ਤੁਸੀਂ ਉਹਨਾਂ ਦੇ ਗੱਲ ਇਹ ਧਿਆਨ 'ਚ ਨਹੀਂ ਕਰਵਾਈ?
ਧਿਆਨ 'ਚ ਅਸੀਂ ਕਿਹਾ ਸੀ ਕਿ ਜਿਹੜਾ ਬੱਚਾ ਮਰਜ਼ੀ, ਉਹ ਕਹਿੰਦੇ ਵੀ ਹਜੇ ਤਾਂ ਸਾਡੇ ਕੋਈ ਰੂਲ ਹੈ ਨਹੀਂ ਇੱਥੋਂ।
ਜੀ। ਸੋ
जिस नंबर से आप संपर्क करना चाहते हैं वो अभी स्विच ऑफ है, कृपया कुछ समय पश्चात प्रयास करें।
ਸੋ ਅਸੀਂ ਪ੍ਰਿੰਸੀਪਲ ਨੂੰ ਇਸ ਤੋਂ ਪਹਿਲਾਂ ਵੀ ਇੱਕ ਵਾਰੀ ਫੋਨ ਲਾਇਆ ਸੀ, ਉਸ ਵਕਤ ਵੀ ਜਿਹੜਾ ਸੀ ਨੰਬਰ ਸਵਿਚ ਆਫ ਆ ਰਿਹਾ ਤੇ ਹੁਣ ਵੀ ਜਿਹੜਾ ਹੈਗਾ ਨੰਬਰ ਸਵਿਚ ਆਫ ਆ ਰਿਹਾ ਸੀ। ਪ੍ਰਿੰਸੀਪਲ ਜੇਕਰ ਸਾਡੀ ਇਹ ਵੀਡੀਓ ਦੇਖ ਰਹੀ ਹੈ ਤੇ ਜੇਕਰ ਉਹ ਆਪਣਾ ਪੱਖ ਦੇਣਾ ਚਾਹੁੰਦੀ ਹੈ ਤਾਂ ਜਿਹੜਾ ਹੈਗਾ ਨਿਊਜ਼ ਦੇ ਉੱਪਰ ਨੰਬਰ ਪਾਇਆ ਜਾਊਗਾ ਤੇ ਉਸ ਨੰਬਰ ਤੇ ਕੰਟੈਕਟ ਕਰਕੇ ਆਪਣਾ ਪੱਖ ਦੇ ਸਕਦੇ।
ਮੈਂ ਟਰਾਂਸਪੋਰਟ ਇੰਚਾਰਜ ਹਾਂ ਜੀ।
Transport incharge.
ਹਾਂਜੀ।
ਹਾਂਜੀ, ਜਿਹੜਾ ਰਵਨੀਤ ਦੇ ਕੇਸ ਨੂੰ ਲੈ ਕੇ ਇਹ ਜਿਹੜਾ ਕੀ ਮਤਲਬ ਡਿਸਪਿਊਟ ਪੈ ਰਿਹਾ ਤੁਹਾਡੇ 'ਚ, ਤੁਸੀਂ ਜਿਹੜੀ ਪੇਮੈਂਟ ਰੱਖੀ ਬੈਠੀ ਉਹਦੀ, ਉਹ ਕੀ ਚੱਕਰ ਆ?
ਵੀਰ ਜੀ, ਅਸੀਂ ਕੋਈ ਪੇਮੈਂਟ ਨਹੀਂ ਰੱਖੀ ਇਹਦੇ ਵਾਸਤੇ। ਜੋ ਵੀ ਲਾਸਟ ਫੈਸਲਾ ਹਾਇਰ ਅਥਾਰਟੀ ਆਊਗੀ, ਉਹ ਆ ਕੇ ਤੁਹਾਡੇ ਨਾਲ ਗੱਲਬਾਤ ਕਰਕੇ ਨਿਬੇੜ।
ਹਾਇਰ ਅਥਾਰਟੀ 'ਚ ਕੌਣ ਆ ਰਿਹਾ?
ਪਰਮਿੰਦਰ ਵੀਰ ਜੀ ਮੇਨ ਆ।
ਹਾਂ।
ਟਰਾਂਸਪੋਰਟ ਬੜੂ ਸਾਹਿਬ ਦੇ ਅੱਡਾ।
ਨਹੀਂ, ਤੁਸੀਂ ਅੱਗੇ ਪ੍ਰਿੰਸੀਪਲ ਮੈਡਮ ਬਾਰੇ ਵੀ ਕਹਿ ਰਹੇ ਸੀ।
ਪ੍ਰਿੰਸੀਪਲ ਮੈਡਮ ਤਾਂ ਵੈਸੇ ਅੱਜ ਆਏ ਨਹੀਂ, ਉਹ ਮੈਂ ਕਹਿ ਰਿਹਾ ਪ੍ਰਿੰਸੀਪਲ ਮੈਡਮ ਨਹੀਂ ਅੱਜ ਆਏ ਤੇ ਇੱਕ ਹਾਇਰ ਅਥਾਰਟੀ ਸਾਡੀ ਟਰਾਂਸਪੋਰਟ ਦੀ ਆਊਗੀ, ਉਹ ਨਿਬੇੜੂਗੀ ਜੀ।
ਨਹੀਂ, ਇਹਦੇ ਵਿੱਚ ਪ੍ਰਿੰਸੀਪਲ ਮੈਡਮ ਦਾ ਕੋਈ ਰੋਲ ਹੈ? ਉਹਨਾਂ ਨੇ ਕਰਨਾ ਕੁਝ?
ਵੀਰ ਜੀ, ਪ੍ਰਿੰਸੀਪਲ ਦੇ ਇੱਥੇ ਗੱਡੀਆਂ ਚੱਲਦੀਆਂ, ਸਾਰਾ ਕੁਝ ਮੈਨੇਜਮੈਂਟ ਉਹ ਵੀ ਨਾਲ ਹੀ ਦੇਖਦੇ, ਐਡੀ ਕੋਈ ਗੱਲ ਨਹੀਂ ਹੈਗੀ ਵੀਰ ਜੀ।
ਪ੍ਰਿੰਸੀਪਲ ਮੈਡਮ ਸਾਰਾ ਉਹਨਾਂ ਦੇ ਹੈਗਾ,
ਸਾਰਾ ਕੁਝ ਹੈਗਾ ਜੀ, ਸਾਰਾ ਇੱਕੋ ਮੈਨੇਜਮੈਂਟ ਹੈ ਜੀ ਉਹਨਾਂ ਦੇ ਵਿੱਚ।
ਪਰ ਉਹਨਾਂ ਦੇ ਰਿਕਾਰਡਿੰਗ ਸੁਣਨ ਦੇ ਅਕੋਰਡਿੰਗ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਟਰਾਂਸਪੋਰਟ ਮੈਨੇਜਮੈਂਟ ਹੈਗੀ ਉਹ ਅਲੱਗ ਤੋਂ ਦੇਖਦੀ ਹੈ।
ਵੀਰ ਜੀ, ਅਲੱਗ ਤੋਂ ਬਣਿਆ ਹੋਇਆ ਸਾਡਾ ਮੈਨੇਜਮੈਂਟ ਅਲੱਗ ਆ, ਟਰਾਂਸਪੋਰਟ ਵਾਲਾ ਮੈਨੇਜਮੈਂਟ ਅਲੱਗ ਆ, ਉਹ ਲਾਉਣਗੇ ਉਹ ਅਲੱਗ ਆਉਣਗੇ, ਪ੍ਰਿੰਸੀਪਲ ਅਲੱਗ ਸਾਈਡ ਤੇ, ਗੱਡੀਆਂ ਤੇ ਇੱਥੇ ਵੀ ਚੱਲਦੀਆਂ, ਨਾਲ ਸਾਰਿਆਂ ਦਾ ਫੈਸਲਾ ਬਰਾਬਰ ਹੋਊਗਾ ਨਾ ਜੀ।
ਅੱਗੇ ਭੈਣ ਜੀ ਚਾਰ ਵਾਰੀ ਇਕੱਠੇ ਹੋ ਚੁੱਕੇ ਸੀ ਇਸ ਮਸਲੇ ਤੇ।
ਉਹਦੇ ਵਿੱਚ ਵੀਰ ਜੀ ਤੁਹਾਡੇ ਨਾਲ ਮੀਟਿੰਗ ਕੀਤੀ ਆ, ਚਾਰ ਵਾਰ
ਗੱਲ ਕੀਤੀ ਵਾਈਸ ਪ੍ਰਿੰਸੀਪਲ ਨਾਲ, ਮੈਡਮ ਨਾਲ, ਉਹ ਕਹਿੰਦੇ ਜੀ ਉਹਨਾਂ ਅਸੀਂ ਤੁਹਾਡੀ ਵੇਟ ਕਰ ਰਹੇ ਹਾਂ, ਉਹ ਕਹਿੰਦੇ ਗੁਰਦੇਵ ਸਿੰਘ ਜੀ ਆ ਰਹੇ ਆ ਤੇ ਤੁਹਾਡੇ ਨਾਲ ਗੱਲ ਕਰਾਂ।
ਹਾਂਜੀ
ਹੁਣ ਤੁਸੀਂ ਆਪ ਦੱਸੋ ਜੀ।
ਦੱਸਿਆ ਜੀ, ਉੱਥੇ ਸਮਾਗਮ ਚੱਲ ਰਿਹਾ ਚੀਮਾ ਸਾਹਿਬ, ਸਾਰੀ ਥਾਂ ਜਿੰਨੀ ਵੀ ਸਾਡੀ ਅਥਾਰਟੀ ਆ, ਸਾਰੀ ਹਾਈ ਅਥਾਰਟੀ ਉੱਥੇ ਬੈਠੀ ਹੋਈ ਚੀਮਾ ਸਾਹਿਬ ਪ੍ਰੋਗਰਾਮ ਅੱਜ।
ਅਸੀਂ ਚਾਰ ਵਾਰੀ ਆ ਗਏ ਆ ਇਸ ਤੋਂ ਪਹਿਲਾਂ, ਹੁਣ ਅੱਜ ਮੈਡਮ ਦਾ ਫੋਨ ਵੀ ਬੰਦ ਆ ਰਿਹਾ। ਹੁਣ ਤੁਸੀਂ ਵੀ ਦੱਸੋ ਵੀ ਮਤਲਬ ਮੀਡੀਆ ਵਿਹਲਾ।
ਨਹੀਂ ਵੀਰ ਜੀ, ਕੱਲ ਨੂੰ ਆ ਜਾਓ, ਕੋਈ ਦਿੱਕਤ ਨਹੀਂ, ਅਸੀਂ ਇੱਥੇ ਹੀ ਹੋਵਾਂਗੇ ਜੀ।
ਜੇ ਮੈਂ ਕੱਲ ਨੂੰ ਵੀ ਮੈਡਮ ਮਤਲਬ ਕਿ ਟਾਈਮ ਦੇ ਕੇ ਚਲੇ ਗਏ, ਜਿਵੇਂ ਅੱਜ ਵੀ ਟਾਈਮ ਲਿਆ ਸੀ ਮੰਡੇ ਦਾ, ਜੇ ਕੱਲ ਨੂੰ ਵੀ ਟਾਈਮ ਦੇ ਕੇ ਚਲੇ ਗਏ?
ਨਹੀਂ, ਚੱਲੇ ਜਾਣਾ ਕਿ ਨਹੀਂ, ਇੱਥੇ ਹੋਣਗੇ, ਕੋਈ ਕਿਤੇ ਵੀ ਨਹੀਂ ਜਾਂਦੇ।
ਸ਼ੋਰਟ ਹੀ ਤੁਸੀਂ ਲੈਣੀ ਜ਼ਿੰਮੇਵਾਰੀ
ਹਾਂਜੀ, ਬੁਲਾ ਲੈਂਦੇ ਜੀ ਅਥਾਰਟੀ ਨੂੰ, ਕੋਈ ਦਿੱਕਤ ਵਾਲੀ ਗੱਲ ਨਹੀਂ।